ਕੋਈ ਕਿੰਨਾ ਸੋਹਣਾ ਕਿਉਂ ਨਾ ਹੋਵੇ, ਜਿਹੜਾ ਸਾਨੂੰ ਸੋਹਣਾ ਲੱਗਿਆ ਉਹ ਤਾਂ ਸਾਨੂੰ।
ਆਏ ਹਾਏ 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 ਹਾਏ।
ਨਹੀਂ, ਉਹਦੀ ਬੰਦੇ ਲਿਖਤ ਜਿਹੜੀ ਨਾ, ਬਹੁਤ ਸੋਹਣੀ ਲਿਖਤ ਆ।
ਅਰਜਨ ਢਿੱਲੋ।
ਪਤਾ ਲੱਗਦਾ ਵੀ ਬੰਦੇ ਨੇ ਲਿਟਰੇਚਰ ਪੜ੍ਹਿਆ ਹੈਗਾ। ਇਹ ਵੀ ਇੱਕ ਕਲਾ ਹੁੰਦੀ ਆ। ਜੇ ਸਾਨੂੰ ਕਿਸੇ ਦੇ ਬੰਦੇ ਨੂੰ ਸੁਣ ਕੇ ਜੇ ਪਤਾ ਲੱਗੇ ਵੀ ਲਿਖਿਆ ਕਿਵੇਂ ਆ। ਤੁਸੀਂ ਜਦੋਂ ਕੋਈ ਗਾਣਾ ਸੁਣ ਕੇ ਦੇਖਿਓ, ਮੋਸਟਲੀ ਨਿਊ ਐਲਬਮ ਆ ਜਿੱਥੋਂ ਦਾ ਮੈਚੁਰ ਹੋਇਆ ਹੈਗਾ, ਤੇ ਲਿਟਰੇਚਰ ਦਿਸਦਾ ਉਹਦੇ ਗਾਣਿਆਂ 'ਚ।
ਗਾਣੇ ਤਾਂ ਨਹੀਂ ਲਿਖਦੇ ਬਾਈ ਵੀ ਕੋਈ ਰਾਈਟਰ ਲੈਂਦਾ ਨਹੀਂ ਜਾਂ ਸ਼ੌਂਕ ਨਹੀਂ ਗਾਣੇ ਲਿਖਣ ਦਾ?
ਨਹੀਂ, ਗਾਣੇ ਹਾਲੇ ਹੱਥ ਨਹੀਂ ਪਾਇਆ ਗਾ, ਜਿੱਦੇ ਹੱਥ ਚੜ੍ਹ ਗਏ ਮੈਂ ਕਾਪੀ ਭਰ।
ਫਿਰ ਲਿਖਿਆ ਕੀ? ਕੋਈ ਲਾਈਨ ਦੱਸੋ ਜਿਹੜੀ ਲਿਖੀ ਹੈ।
ਜੇ ਮੈਂ ਨਾ ਸੋਚਦਾ ਇਸ ਦੇਸ਼ ਦੇ ਇਕੱਲੇ ਇਕੱਲੇ ਬੰਦੇ ਬਾਰੇ, ਤਾਂ ਮੇਰਾ ਵੀ ਅੱਜ ਬਹੁਤ ਵੱਡਾ ਖਾਨਦਾਨ ਹੋਣਾ ਸੀ। ਪਰ ਮੇਰਾ ਦੇਸ਼ ਅੱਜ ਵੀ ਅੰਗਰੇਜ਼ਾਂ ਦਾ ਗੁਲਾਮ ਹੋਣਾ ਸੀ। ਖੌਰੇ ਮੈਨੂੰ ਕਿੱਥੇ ਪਤਾ ਸੀ, ਇਹਨਾਂ ਅੰਗਰੇਜ਼ਾਂ ਤੋਂ ਬਾਅਦ ਮੇਰਾ ਦੇਸ਼, ਮੇਰਾ ਪੰਜਾਬ ਨਸ਼ੇ ਦਾ ਗੁਲਾਮ ਹੋਣਾ।
ਓਏ ਹੋਏ ਹੋਏ। ਨਹੀਂ ਬਾਈ, ਵਾਕਈ ਛੱਡ ਗਈ ਫਿਰ?
ਛੱਡ ਕੇ ਤਾਂ ਗਈ ਆ।
ਛੱਡ ਗਈ?
ਹਾਂ।
ਮਿਲੀ ਦੁਬਾਰਾ ਕਦੇ?
ਦੇਸੀ ਜਵੇ ਮਕਾ। ਮਿਲਣਾ ਬਹੁਤ ਦੂਰ ਆ। ਅੱਛਾ। ਦੇਸੀ ਜਵੇ ਚੱਲ ਤੁਰਦੇ ਫਿਰਦੇ।
ਅੱਛਾ। ਹਾਂ। ਧੰਨਵਾਦ ਕਰਦੇ ਹੋ ਸਹੇਲੀ ਦਾ ਵੀ ਉਹਨੇ ਕੰਮ ਤੇ ਬਾਤਾ?
ਨਹੀਂ, ਨਹੀਂ, ਉਹ ਵੀ ਪਹਿਲਾਂ ਹੀ ਸੀ।
ਕਹਿੰਦੇ क्या हुआ, बदनाम तो हुआ, नाम तो हुआ।
ਹਾਂ।
ਸ਼ਾਇਰ ਬਣ ਗਏ, ਬਣਾਇਆ ਤਾਂ ਉਹਨੇ ਹੀ ਹੈ।
ਹਾਂ। ਜੇ ਧੋਖਾ ਦੇਣਾ ਹੋਵੇ, ਵਾਰ ਕਰਨਾ ਹੋਵੇ, ਛਾਤੀ ਤੇ ਕਰੀਂ, ਪਿੱਠ ਤੇ ਕੀਤੇ ਵਾਰ ਸਾਥੋਂ ਜਰ ਨਹੀਂ।
ਓਏ ਹੋਏ ਹੋਏ, ਪਰ ਲੈ ਆਣਾ ਤੈਨੂੰ ਮੈਂ ਗੱਲ ਤੇ ਅੱਜ, ਮੰਨਦੇ ਨਹੀਂ ਤੁਸੀਂ। ਕਹਿੰਦੇ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਵਰਿੰਦਰ, Kudrat tv ਤੋਂ ਅੱਜ ਪਹੁੰਚੇ ਹਾਂ ਜੀ ਬਠਿੰਡਾ ਸ਼ਹਿਰ। ਬਠਿੰਡਾ ਸ਼ਹਿਰ ਦੇ ਬੱਸ ਸਟੈਂਡ ਤੇ ਬਾਈ ਬੌਬੀ ਦੇ ਨਾਲ ਕਰਾਵਾਂਗੇ ਮੁਲਾਕਾਤ। ਬਾਈ ਪਿਤਾ ਪੁਰਖੀ ਕਿੱਤਾ ਜਿਹੜਾ ਆਪਦਾ ਚਲਾ ਰਹੇ ਨੇ, ਜੁੱਤੀਆਂ ਗੰਢਣ ਤੇ ਮੋਚੀ ਦਾ ਕੰਮ ਕਰਦੇ। ਕਹਿੰਦੇ ਸ਼ਰਮ ਕੋਈ ਨਹੀਂ, ਜਿਹੜੀ ਪਿਤਾ ਪੁਰਖੀ ਕੰਮ ਦੇ ਵਿੱਚ ਕੋਈ ਖੇਤੀ ਕਰਦਾ, ਕੁਛ ਕਰਦਾ, ਸ਼ਰਮ ਬਾਈ ਦਾ ਕਹਿਣਾ ਨਹੀਂ ਮੰਨਣੀ ਚਾਹੀਦੀ। ਬਾਈ ਕੰਮ ਕਰਦੇ ਨਾਲ ਨਾਲ ਲਿਖਦੇ ਵੀ ਨੇ, ਕਿਤਾਬਾਂ ਵੀ ਪੜ੍ਹੀਆਂ ਔਰ ਹੈਰਾਨ ਆ ਕਿ ਇੰਨੇ ਸ਼ੋਰ ਸ਼ਰਾਬੇ ਦੇ ਵਿੱਚ ਬਾਈ ਕਹਿੰਦਾ ਮੈਂ ਸਾਰੀਆਂ ਕਿਤਾਬਾਂ ਇੱਥੇ ਬੈਠ ਕੇ ਪੜ੍ਹੀਆਂ ਨੇ। ਬਾਈ ਜੀ, ਸਵਾਗਤ ਹੈ Kudrat tv ਤੇ।
ਸਤਿ ਸ੍ਰੀ ਅਕਾਲ ਜਨਾਬ ਜੀ।
ਜ਼ਿੰਦਗੀ ਕਿਵੇਂ ਚੱਲ ਰਹੀ ਹੈ?
ਬਹੁਤ ਵਧੀਆ ਚੱਲੀ ਜਾਂਦੀ।
ਹੋਰ ਘਰ ਪਰਿਵਾਰ ਸਭ ਖੈਰੀਅਤ ਹੈ?
ਸਭ ਖੈਰੀਅਤ, ਵਧੀਆ ਸਭ, ਤੁਸੀਂ ਸੁਣਾਓ?
ਬਾਕੀ ਸਾਰੀਆਂ ਇੰਟਰਵਿਊ ਤੁਹਾਡੀਆਂ ਕਮਰਾ ਬੰਦ ਦਫ਼ਤਰ ਦੇ ਵਿੱਚ ਹੋਈਆਂ।
ਹਾਂ।
ਮੇਰਾ ਮਨ ਕੀਤਾ ਮੈਂ ਕਿਉਂ ਨਾ ਬੌਬੀ ਬਾਈ ਨੂੰ, ਕਹਿੰਦੇ ਨੇ ਕਈ ਲੋਕ ਕਹਿੰਦੇ ਬਈ ਕਮਰਾ ਬੰਦ ਮੀਟਿੰਗ ਦੇ ਵਿੱਚ ਕਹਿੰਦੇ ਬੌਬੀ ਬੜਾ ਸੋਹਣਾ ਲੱਗਦਾ ਹੈ, ਜਾਂ ਕਈ ਥੱਲੇ ਕਮੈਂਟ ਕਰਦੇ।
ਹਾਂ।
ਇੱਕ ਕਮੈਂਟ ਮੈਂ ਪੜ੍ਹਿਆ, ਕਹਿੰਦੇ ਬੌਬੀ ਹੰਕਾਰਿਆ ਬਹੁਤ, ਪਹਿਲੇ ਉਹ ਦੱਸੋ।
ਕਿਹਨੇ ਕਿਹਾ?
ਤੁਸੀਂ ਜਿਹੜੀ ਬਾਈ ਮਨਿੰਦਰ ਨਾਲ ਕੀਤੀ ਇੰਟਰਵਿਊ 'ਚ ਕਹਿੰਦੇ ਵੀ ਨਹੀਂ ਬੜਾ ਹੰਕਾਰਿਆ ਹੀ ਜਾਣੇ, ਪਰ ਅੱਜ ਅਸੀਂ ਤੁਹਾਡੇ ਕੋਲ ਬੈਠੇ ਆ, ਸਾਨੂੰ ਤਾਂ ਕੋਈ ਗੱਲ ਨਹੀਂ ਲੱਗੀ, ਕਿਉਂ ਕਹਿੰਦੇ ਐਵੇਂ ਸਾਰੇ?
ਨਹੀਂ, ਇਹ ਲੋਕਾਂ ਦੀ ਥਾਟ ਆ, ਸ਼ਾਇਦ ਕਿਸੇ ਨਾਲ ਮਿਸਬਿਹੇਵ ਕਰਤਾ ਵੀ ਕਿੱਡੀ ਗੱਲ ਆ, ਪਰ ਹੰਕਾਰਿਆ ਹੋਇਆ ਨਹੀਂ ਜੀ, ਮੈਨੂੰ ਆਪ ਜੀ ਇਸ ਤੋਂ ਨਫ਼ਰਤ ਆ ਬੜੀ, ਹੰਕਾਰਿਆ ਨਹੀਂ।
ਤੇ ਸ਼ੌਂਕ ਕਿਵੇਂ ਪਿਆ?
ਸ਼ੌਂਕ ਇਹ ਪਿਆ, ਜਿਵੇਂ ਪਹਿਲਾਂ ਵੀ ਇੰਟਰਵਿਊ 'ਚ ਦੱਸਿਆ ਸੀ ਤੇ ਹੁਣ ਵੀ ਇਹੀ ਕਹਿਣਾ ਗਾ।
ਹਾਂ।
ਇਹ ਜਦੋਂ ਮੈਂ ਇੱਥੇ ਵੀ ਮਿੱਤਰ ਨੇ ਮੈਨੂੰ ਰੈਕਮੈਂਡ ਕੀਤੀ ਸੀ ਕਿਤਾਬ ਇੱਕ, ਉਹ ਕਿਤਾਬ ਪੜ੍ਹੀ।
ਹਾਂ।
ਉਹ ਲਿਖਣ ਦਾ ਸ਼ੌਂਕ 8ਵੀਂ 7ਵੀਂ ਚੋਂ ਹੀ ਪੈ ਗਿਆ ਸੀਗਾ।
ਹਾਂ।
ਉਦੋਂ ਸਰ ਨੇ ਇੱਕ ਕਿਹਾ ਸੀ ਵੀ ਗਾਂਧੀ ਜਯੰਤੀ ਆ, ਕੁਛ ਲਿਖਣਾ ਗਾ, ਉਦੋਂ ਇੱਕ ਨੁੱਕੜ ਨਾਟਕ ਜਿਹਾ ਲਿਖਿਆ ਸੀ ਮੈਂ, ਉਹ ਯਾਦ ਨਹੀਂ ਮੈਂ ਕਿਹੜਾ ਸੀ, ਪਰ ਉਹ ਲਿਖਿਆ ਸੀ ਪਹਿਲਾਂ, ਉਸ ਤੋਂ ਬਾਅਦ ਫਿਰ ਲਿਖਦਾ ਹੀ ਗਿਆ।
ਅੱਠਵੀਂ ਕਲਾਸ?
ਹਾਂ।
ਯਾਦ ਨਹੀਂ ਹੈ ਕੀ ਲਿਖਿਆ ਸੀ?
ਨਹੀਂ, ਯਾਦ ਨਹੀਂ ਮੇਰੇ, ਬਹੁਤ ਪੁਰਾਣਾ ਹੋ ਗਿਆ ਉਹ ਤਾਂ।
ਅੱਛਾ, ਸਕੂਲ 'ਚ ਮਤਲਬ ਉਦੋਂ?
ਉਹ ਨੁੱਕੜ ਨਾਟਕ ਸੀ ਇੱਕ, ਸ਼ਾਇਰੀ ਵਗੈਰਾ ਨਹੀਂ, ਕਵਿਤਾ।
ਅੱਛਾ, ਨੁੱਕੜ ਨਾਟਕ।
ਲਿਖਿਆ ਸੀ ਉਹ।
ਨੁੱਕੜ ਨਾਟਕ ਤੁਹਾਡੇ ਤੋਂ ਲਿਖਾਇਆ?
ਹਾਂ।
ਪਰ ਲਿਖਾਇਆ ਕਿਉਂ? ਜਿਹੜਾ ਅਧਿਆਪਕ ਹੁੰਦਾ ਹੈ, ਕਹਿੰਦੇ ਉਹਦੀ ਅੱਖ ਬੜੀ ਤੇਜ਼ ਹੁੰਦੀ ਹੈ।
ਜੀ।
ਅਧਿਆਪਕ ਨੇ ਬੌਬੀ ਦੀ ਅੱਖ 'ਚ ਕੀ ਦੇਖਿਆ ਵੀ ਉਹਨੇ ਨੁੱਕੜ ਨਾਟਕ ਲਿਖਣ ਨੂੰ ਤੁਹਾਨੂੰ ਕਿਹਾ?
ਉਹਨਾਂ ਨੂੰ ਪਤਾ ਸੀਗਾ ਮੈਂ ਥੋੜ੍ਹਾ ਕ੍ਰੀਏਟਿਵ ਸੀਗਾ ਸਕੂਲ ਟਾਈਮ 'ਚ।
ਅੱਛਾ।
ਹਾਂ, ਉਹ ਮੇਰੇ ਐਨਸੀਸੀ ਦੇ ਸਰ ਸੀਗੇ, ਪ੍ਰਵੀਨ ਪੁਰੀ ਸੀ, ਗਿੱਦੜਬਾਹੇ ਦੇ ਰਹਿਣ ਵਾਲੇ ਆ ਉਹ।
ਹਾਂ ਹਾਂ।
ਉਹਨਾਂ ਨੂੰ ਪਤਾ ਸੀ। ਫਿਰ ਇੱਕ ਮਿੱਤਰ ਵੀ ਮੈਨੂੰ ਕਹਿੰਦੇ, ਤੂੰ ਬੋਲਦਾ ਵੀ ਜ਼ਿਆਦਾ ਆ ਤੇ ਬੋਲ ਵੀ ਚੰਗਾ ਲੈਨਾ ਤੂੰ, ਤੂੰ ਲਿਖ ਲਈਂ ਕੁਛ।
ਹਾਂ।
ਤਾਂ ਫਿਰ ਮੈਂ ਮੱਥਾ ਮਾਰਿਆ, ਚਲੋ ਦੇਖ ਲੈਂਦੇ ਹਾਂ ਮੱਥਾ ਮਾਰ ਕੇ, ਫਿਰ ਮੈਂ ਲਿਖ ਲਈ।
ਕਾਮਯਾਬ ਹੋਇਆ ਸੀ ਉਹ?
ਹੋ ਗਿਆ ਸੀ।
ਪ੍ਰਸ਼ੰਸਾ ਮਿਲੀ ਉਦੋਂ?
ਹਾਂ, ਬਿਲਕੁਲ ਮਿਲੀ ਆ।
ਅੱਛਾ, ਲਿਖਣ ਦੀ ਚੇਟਕ ਕਹਿੰਦੇ ਉਦੋਂ ਲੱਗ ਗਈ?
ਹਾਂ, ਉਦੋਂ ਲੱਗ ਗਈ। ਉਹ ਤੋਂ ਪੜ੍ਹਨ ਦੀ ਉਦੋਂ ਬਾਅਦ ਲੱਗੀ ਆ।
ਹਾਂ।
ਪੜ੍ਹਨ ਤਾਂ ਬਹੁਤ ਬਾਅਦ ਲੱਗਿਆ ਮੈਂ। ਕਿਤਾਬਾਂ, ਲਿਟਰੇਚਰ।
ਕਿਵੇਂ ਦੀਆਂ ਕਿਤਾਬਾਂ, ਮੈਂ ਵੇਖਿਆ ਤੁਹਾਨੂੰ ਅੱਗੇ ਵੀ ਇੰਟਰਵਿਊ, ਕਿਵੇਂ ਦੀ ਕਿਤਾਬਾਂ ਪੜ੍ਹਨੀਆਂ ਪਸੰਦ ਕਰਦੇ ਹੋ?
ਜਿਹੜੀ ਹੱਥੇ ਚੜ੍ਹ ਜੇ ਉਹੀ ਪੜ੍ਹ ਲਈਦੀ ਆ।
ਹਾਂ।
ਮੋਸਟਲੀ ਤਾਂ ਹੁਣ ਫਿਲਾਸਫੀ ਕੰਨੀ ਧਿਆਨ ਜ਼ਿਆਦਾ ਹੁੰਦਾ ਹੈਗਾ ਪੜ੍ਹਨ ਤੇ, ਪਿਆਰ ਮੁਹੱਬਤ ਵਾਲੀਆਂ ਘੱਟ ਹੀ ਹੁੰਦੀਆਂ ਕਿਤਾਬਾਂ ਹੁਣ।
ਪਿਆਰ ਮੁਹੱਬਤ ਰਾਸ ਨਹੀਂ ਆਇਆ?
ਨਹੀਂ, ਰਾਸ ਵੀ ਨਹੀਂ ਗਾ ਤੇ ਉਹ ਵੀ ਹੁਣ ਉੱਠ ਗਿਆ।
ਅੱਜ ਦਿਲ ਦੇ ਹਾਲਾਤ ਮੈਂ ਸਾਰੇ ਖੋਲ੍ਹ ਲੈਣੇ ਆ। ਮੈਂ ਪਹਿਲਾਂ ਵੀ ਆਫ the camera ਵੀ ਗੱਲ ਕੀਤੀ ਪਰ ਬੌਬੀ ਬਾਈ ਮੰਨਣ ਨੂੰ ਨਹੀਂ ਤਿਆਰ।
ਜੀ।
ਬਾਈ ਬੌਬੀ ਨੂੰ ਮੈਂ ਪੁੱਛਿਆ, ਮੈਂ ਕਿਹਾ ਬੌਬੀ ਬਾਈ ਲਿਖਦੇ ਹੋ, ਮੈਂ ਬੜੇ ਬੰਦਿਆਂ ਨੂੰ, ਮੈਂ ਵੀ ਮਾੜਾ ਮੋਟਾ ਲਿਖਦਾ, ਤੇ ਮੈਂ ਕਿਹਾ ਵੀ ਲਿਖ ਬੰਦਾ ਕਿਵੇਂ ਸਕਦਾ ਹੈ? ਬਾਈ ਹੁਣ ਕੈਮਰੇ ਮੂਹਰੇ ਦੱਸੋ ਵੀ ਲਿਖ ਕਿਵੇਂ ਸਕਦਾ ਬੰਦਾ, ਜੇ ਪਿਆਰ ਮੁਹੱਬਤ ਦੀ ਪਹਿਲਾਂ ਗੱਲ ਕਰੀਏ।
ਦੇਖੋ, ਕਈ ਬੰਦੇ ਹੁੰਦੇ ਆ ਉਦੋਂ ਲਿਖਦੇ ਆ ਜਦੋਂ ਮਹਿਬੂਬ ਨਾਲ ਜੁਦਾਈ ਹੁੰਦੀ ਆ।
ਹਾਂ।
ਕਈ ਬੰਦੇ ਉਦੋਂ ਲਿਖਦੇ ਆ ਜਦੋਂ ਸਮਾਜ 'ਚ ਬੁਰਾਈ ਜ਼ਿਆਦਾ ਵੱਧ ਜੇ। ਹਰ ਬੰਦਾ ਇੱਕ ਸਿਚੁਏਸ਼ਨ ਨੂੰ ਦੇਖ ਕੇ ਲਿਖਦਾ ਹੁੰਦਾ ਗਾ। ਪਰ ਮੈਂ ਮੰਨਦਾ ਮੇਰੇ ਨਾਲ ਇਹੋ ਜਿਹਾ ਕੁਛ ਵੀ ਨਹੀਂ ਹੋਇਆ ਗਾ।
ਕੁਛ ਨਹੀਂ ਹੋਇਆ?
ਨਾ ਕੋਈ ਮੈਂ ਸਮਾਜ 'ਚ ਬੁਰਾਈ ਦੇਖੀ, ਉਦੋਂ ਮੈਚੁਰ ਹੀ ਨਹੀਂ ਸੀ। ਜਦੋਂ ਮੈਂ ਲਿਖਣ ਲੱਗਿਆ ਉਦੋਂ ਮੈਂ ਅਨਮੈਚੁਰ ਜਿਹਾ ਹੀ ਸੀਗਾ। ਇੰਨਾ ਸਮਝਦਾਰ ਹੈ ਨਹੀਂ ਸੀ। ਪਰ ਹੌਲੀ ਹੌਲੀ ਜਦੋਂ ਸਮਝ ਲੱਗੀ ਵੀ ਠੀਕ ਹੈ ਵੀ ਲਿਖਣ ਦੀ ਇੱਕ ਸੰਰਚਨਾ ਐ ਹੁੰਦੀ ਆ, ਜਾਂ ਲਿਖਣਾ ਐ ਹੁੰਦਾ, ਕਿਸੇ ਨੂੰ ਪੜ੍ਹਨਾ ਐ ਹੁੰਦਾ ਗਾ, ਉਦੋਂ ਦਿਲਚਸਪੀ ਪਈ ਆ। ਫਿਰ ਜਾ ਕੇ ਲਿਖਣਾ ਸ਼ੁਰੂ ਕੀਤਾ।
ਤੇ ਬੌਬੀ ਨਾਵਲ ਦੇ ਵਿੱਚ ਫਸ ਵੀ ਜਾਂਦਾ, ਕਿਤੇ ਨਾ ਕਿਤੇ ਸੋਚਦਾ ਵੀ ਮੈਂ ਪ੍ਰੈਜ਼ੈਂਟ ਹੈਗਾ। ਮੈਂ ਤੁਹਾਨੂੰ ਵੇਖਿਆ ਹੈ ਵੀ ਤੁਸੀਂ ਜੋ ਪੜ੍ਹਦੇ ਹੋ ਉਹਨੂੰ ਆਪਣੇ ਆਪ ਤੇ ਵੀ ਲੈ ਲੈਂਦੇ ਹੋ, ਸੱਚ ਹੈ?
ਹਾਂ।
ਕਿਤੇ ਕਿਤੇ ਤੁਹਾਨੂੰ ਲੱਗਦਾ ਵੀ ਜਿਹੜੀ ਕਹਾਣੀ ਜਾਂ ਜਿਹੜਾ ਨਾਟਕ ਚੱਲ ਰਿਹਾ ਹੈ?
ਪਵਿੱਤਰ ਪਾਪੀ।
ਪਵਿੱਤਰ ਪਾਪੀ।
ਸੀ, ਉਹ 'ਚ ਕਿਰਦਾਰ ਦਾ ਜਿਹੜਾ ਕਿਰਦਾਰ ਆ, ਉਹ ਵੀ ਜਿਵੇਂ ਮੈਂ ਬਹਿੰਦਾ ਨਾ, ਉਹ ਵੀ ਐਂ ਬਹਿ ਕੇ ਆਪਦਾ ਕੰਮ ਕਰਦਾ ਹੁੰਦਾ ਸੀਗਾ।
ਹਾਂ। ਕਾਹਦਾ ਕੰਮ ਕਰਦਾ ਜੀ ਉਹ?
ਉਹ ਘੜੀਆਂ ਬਣਾਉਂਦਾ ਸੀ।
ਘੜੀਆਂ ਬਣਾਉਂਦਾ ਸੀ, ਅੱਛਾ।
ਘੜੀ ਸਾਜ਼ ਸੀਗਾ ਉਹ।
ਹਾਂ।
ਤੇ ਮੈਂ ਵਾਹਵਾ ਡੂੰਘਾ ਲੈ ਗਿਆ ਸੀ ਉਹ ਕਿਰਦਾਰ।
ਅੱਛਾ, ਸੀਰੀਅਸ ਲੈ ਗਏ ਉਹਨੂੰ?
ਅੰਦਰ ਹੀ ਵੜ ਗਿਆ ਸੀ।
ਕਹਿੰਦੇ ਰੋਏ ਵੀ ਬੜਾ ਦਿਨ।
ਉਹ ਕੁੱਤਿਆਂ ਵਾਲੇ ਸਰਦਾਰ ਨੂੰ ਪੜ੍ਹ ਕੇ ਰੋਇਆ।
ਕੁੱਤਿਆਂ ਵਾਲੇ ਸਰਦਾਰ ਨੂੰ ਪੜ੍ਹ ਕੇ?
ਹਾਂ, ਉਹਦਾ ਕਿਰਦਾਰ ਵੀ ਬਹੁਤ ਡੂੰਘਾ ਲੈ ਗਿਆ ਸੀ ਮੈਂ।
ਕੋਈ ਗੱਲ ਉਹਦੇ ਦੱਸੋ, ਕੀ ਗੱਲ ਦਿਲ ਤੇ ਲਈ ਮਤਲਬ ਉਹਦੇ 'ਚ?
ਉਹ ਗੱਲ ਦੱਸਣ ਵਾਲੀ ਨਹੀਂ ਗੀ ਕੈਮਰੇ ਤੇ।
ਕੁਛ ਮਾੜਾ ਜਿਹਾ ਹਿੰਟ ਦੇ ਦਿਓ ਵੀ ਤੁਹਾਨੂੰ ਕੀ ਐਵੇਂ ਦਾ ਲੱਗਾ ਵੀ ਤੁਹਾਨੂੰ ਲੱਗਾ ਵੀ ਯਾਰ ਰੋਣਾ ਚਾਹੀਦਾ। ਹੁਣ ਆਪਾਂ ਆਮ ਤਾਂ ਰੋਂਦੇ ਨਹੀਂ।
ਮੈਂ ਚਾਹੁੰਦਾ ਸੀ ਵੀ ਜਿਹੜਾ ਉਸ ਮੈਡਮ ਨਾਲ ਹੋਇਆ ਨਾ ਉਸ ਕਹਾਣੀ 'ਚ, ਉਹਦੇ ਨਾਲ ਇਹ ਹੋਣਾ ਨਹੀਂ ਚਾਹੀਦਾ, ਕਿਉਂਕਿ ਇੰਨਾ ਸੁੱਚਾ ਕਿਰਦਾਰ, ਪਵਿੱਤਰ ਕਿਰਦਾਰ ਸੀ ਉਹ, ਵੀ ਹਰ ਇੱਕ ਦੀ ਮੁਸੀਬਤ ਨੂੰ ਸਮਝਣ ਵਾਲਾ, ਤੇ ਉਹਦੇ ਨਾਲ ਹੀ ਐਂ ਹੋਇਆ।
ਪਰ ਇਹਦਾ ਇੱਕ ਉਲਟਾ ਪੱਖ ਵੀ ਹੈ।
ਉਲਟਾ
ਉਲਟਾ ਪੱਖ ਇਹ ਹੈ ਵੀ ਜੇ ਕੁਝ ਐਵੇਂ ਦਾ ਵਾਪਰਦਾ ਫਿਰ ਹੀ ਉਹ ਕਹਾਣੀ ਦਾ ਰੂਪ ਲੈਂਦਾ ਨਾ, ਜੇ ਸਭ ਕੁਝ ਸਹੀ ਹੋ ਜੇ।
ਵਾਅਦੇ ਪਿੱਛੇ ਕਰਾਰ, ਉਹਨੇ ਕਿਸੇ ਨਾਲ ਕਰਾਰ ਕਰ ਲਿਆ ਸੀਗਾ ਕਹਾਣੀ ਦੇ ਅੰਦਰ ਹੀ। ਉਹ ਕਹਾਣੀ ਦੀ ਐ ਸੀ ਵੀ ਜਿਵੇਂ ਮੁੰਡਾ ਜਸਵੰਤ ਹੁੰਦਾ ਜਿਹੜਾ, ਉਹ ਕਿਸੇ ਕੁੜੀ ਨਾਲ ਪਿਆਰ ਕਰਦਾ ਤੇ ਕੁੜੀ ਦਾ ਭਰਾ ਉਸ ਮੈਡਮ ਨਾਲ ਕਰਾਰ ਕਰਦਾ ਵੀ ਮੈਂ ਮੇਰੀ ਭੈਣ ਦਾ ਵਿਆਹ ਉਹਦੇ ਨਾਲ ਕਰਾ ਦੂੰ, ਜੇ ਤੂੰ ਮੇਰੇ ਨਾਲ ਕੁਛ ਕਰੇ। ਉਦੋਂ ਬਾਅਦ ਤਾਂ ਹੋਇਆ ਸ਼ੁਰੂ। ਮੈਂ ਚਾਹੁੰਦਾ ਨਹੀਂ ਸੀ ਵੀ ਉਸ ਨਾਲ ਐਂ ਤਾਂ ਹੋਇਆ, ਮੈਂ ਬਹੁਤ ਰੋਇਆ ਉਸ।
ਅੱਛਾ, ਉਹਨੇ ਉਹ ਸੈਕਰੀਫਾਈਸ ਕੀਤਾ ਵੀ?
ਕੀਤਾ।
ਵੀ ਮੇਰਾ ਵਿਆਹ ਹੋ ਜੇ।
ਹਾਂ, ਤੇ ਮੁੜ ਕੇ ਨਾ ਉਹਨੇ ਵਿਆਹ ਕੀਤਾ ਤੇ ਨਾ ਹੋਈ। ਕੁੜੀ ਬਹੁਤ ਰੋਈ, ਬਹੁਤ ਪਿੱਟੀ, ਪਰ ਕੁਛ ਨਹੀਂ ਹੋ ਸਕਿਆ।
ਪਰ ਆਪਾਂ ਬਹੁਤਾਂਤ ਬੌਬੀ ਜੀ ਤੁਹਾਡਾ, ਮੈਂ ਵੀ ਇਹਨਾਂ ਚੀਜ਼ਾਂ ਦੇ ਬੜੀ ਬਰੀਕੀ ਉਹ ਰੱਖਦਾ ਹਮੇਸ਼ਾ, ਆਪਾਂ ਔਰਤ ਨੂੰ ਤਵੱਜੋ ਇੰਨੀ ਦਿੰਦੇ ਆ, ਕਦੇ ਮਰਦ ਦਾ ਦੁੱਖ ਪੜਿਆ ਕਿਸੇ ਇੰਟਰਵਿਊ ਦੇ ਵਿੱਚ ਜਾਂ ਕਿਸੇ, ਸੌਰੀ, ਨਾਵਲ ਜਾਂ ਕਹਾਣੀ 'ਚ ਕਿਤੇ ਮਰਦ ਦਾ ਦੁੱਖ ਆਇਆ ਤੁਹਾਡੇ ਅੱਗੇ?
ਮਰਦ ਦਾ ਦੁੱਖ ਆਇਆਗਾ, ਪਵਿੱਤਰ ਪਾਪੀ ਚ ਮਰਦ ਦਾ ਦੁੱਖ ਹੀ ਆ ਇੱਕ ਸਾਰਾ। ਉਹਨੇ ਬਹੁਤ ਸੈਕਰੀਫਾਈਸ ਕੀਤਾ। ਪਵਿੱਤਰ ਪਾਪੀ ਚ ਜਿਹੜਾ ਉਹ ਕਿਰਦਾਰ ਹੁੰਦਾਗਾ, ਉਹ ਗੱਲ ਐ ਹੁੰਦੀ ਆ ਵੀ ਜਿਹੜਾ ਉਹਦਾ ਨਾਲ ਡੈਡੀ ਹੁੰਦਾਗਾ, ਉਹਨੂੰ ਘੜੀ ਸਾਜ਼ ਤੇ ਜਿਹੜਾ ਉਹ ਜਦੋਂ ਆਪ ਤੋਂ ਬਾਅਦ ਚ ਕੰਮ ਕਰਨ ਲੱਗਦਾ ਉੱਥੇ। ਪਹਿਲਾਂ ਜਿਹੜੀ ਤਾਰ ਵੀਣੀ ਹੁੰਦੀ ਹੈ ਕੁੜੀ, ਉਹ ਚ ਕਿਰਦਾਰ, ਉਹਦਾ ਡੈਡੀ ਉੱਥੇ ਕੰਮ ਕਰਦਾ ਹੁੰਦਾ।
ਅੱਛਾ।
ਉਹਦਾ ਡੈਡੀ ਨੂੰ ਫਿਰ ਉਹ ਕੱਢ ਦਿੰਦਾ, ਪਤਾ ਨਹੀਂ ਕੀ ਵਜ੍ਹਾ ਹੁੰਦੀ ਗੀ, ਤੇ ਉੱਥੇ ਉਹ ਲੱਗਦਾ ਗਾ। ਫਿਰ ਹੌਲੀ ਹੌਲੀ ਜਦੋਂ ਪਤਾ ਲੱਗਦਾ ਵੀ ਇਹਨਾਂ ਦੇ ਘਰ ਦੀ ਕੰਡੀਸ਼ਨ ਤਾਂ ਇਹ ਸੀਗੀ, ਫਿਰ ਉਹ ਆਪਣੇ ਆਪ ਨੂੰ, ਤਾਂ ਹੀ ਤਾਂ ਉਹਦਾ ਨਾਂ ਪਵਿੱਤਰ ਪਾਪੀ।
ਅੱਛਾ, ਪਵਿੱਤਰ ਪਾਪੀ, ਪਵਿੱਤਰ ਸ਼ਬਦ ਵੀ ਆ ਗਿਆ, ਪਾਪੀ ਵੀ ਆ ਗਿਆ।
ਪਾਪੀ ਵੀ, ਤਾਂ ਹੀ ਤਾਂ ਨਾਂ ਆਇਆ ਪਵਿੱਤਰ ਪਾਪੀ ਪਿਆ ਹੈਗਾ। ਤਾਂ ਫਿਰ ਜਦੋਂ ਬਹੁਤ ਰੋਂਦਾ ਉਹ ਵੀ ਮੇਰੇ ਨਾਲ ਗਲਤ ਕੀਤਾ ਗਾ, ਵੀ ਤੁਹਾਡਾ ਡੈਡੀ ਵੀ, ਉਹ ਵੀ ਬਹੁਤ ਝੂਠੀਆਂ ਚਿੱਠੀਆਂ ਲਿਖਦਾ ਹੁੰਦਾ ਉਹਨਾਂ ਨੂੰ ਵੀ ਪੁੱਤ ਮੈਂ ਹਰਿਦੁਆਰ ਗਿਆ ਹੋਇਆ ਗਾ ਜਾਂ ਹੋਰ ਪਾਸੇ ਆ ਕੰਮ ਦੇ ਮਾਮਲੇ ਸਿਲਸਿਲੇ 'ਚ, ਮੈਂ ਬਾਅਦ 'ਚ ਘਰੇ ਆਊਂ। ਐਂ ਕਰਦੇ ਕਰਦੇ ਪਤਾ ਨਹੀਂ ਕੈ ਸਾਲ ਲੰਘ ਜਾਂਦੇ ਆ। ਤੇ ਉਦੋਂ ਬਾਅਦ ਫਿਰ ਜਦੋਂ ਪਤਾ ਲੱਗਦਾ, ਫਿਰ ਸ਼ੁਰੂ ਹੁੰਦੀ ਹੈ ਕਹਾਣੀ। ਫਿਰ ਉਹ ਆਪਣੇ ਆਪ ਨੂੰ ਕੋਸਦਾ ਰਹਿੰਦਾ, ਸੋਚਦਾ ਰਹਿੰਦਾ ਵੀ ਨਹੀਂ, ਇਹ ਗਲਤ ਹੋ ਗਿਆ ਕੰਮ। ਤੇ ਉੱਧਰੋਂ ਜਿਹੜੀ ਵੀਣੀ ਹੁੰਦੀ, ਉਹਦਾ ਵਿਆਹ ਕਿਤੇ ਹੋਰ ਹੋ ਜਾਂਦਾ। ਪਹਿਲਾਂ ਉਹ ਕਹਿੰਦਾ ਵੀ ਮੇਰੇ ਨਾਲ ਹੋਵੇ, ਪਰ ਨਹੀਂ ਹੁੰਦਾ। ਤੇ ਉਦੋਂ ਬਾਅਦ ਫਿਰ ਜਦੋਂ ਕੁੜੀ ਬਹੁਤ ਕਹਿੰਦੀ, ਉਹ ਜਦੋਂ ਨਿਕਲ ਜਾਂਦਾ ਪਿੰਡੋਂ, ਉਹ ਜਿਹੜੇ ਪਿੰਡ 'ਚ ਰਹਿੰਦਾ ਉਹ, ਕੁੜੀ ਵੇਂਹਦੀ ਰਹਿੰਦੀ ਆ, ਡੋਲੇ 'ਚ ਬਹਿੰਦੀ ਹੁੰਦੀ ਵੀ ਉਹ ਗਿਆ ਕਿੱਥੇ, ਉਹ ਹੁੰਦਾ ਨਹੀਂਗਾ। ਤੇ ਮੁੜ ਕੇ ਫਿਰ ਕੁੜੀ ਉਹ ਫਾਹਾ ਲਾ ਕੇ ਮਰ ਜਾਂਦੀ ਆ।
ਅੱਛਾ।
ਜਿਹੜੀ ਵੀਣੀ ਹੁੰਦੀ ਆ। ਤੇ ਉਹਦੇ ਬਿਲਾਪ 'ਚ ਫਿਰ ਉਹ ਵਿਆਹ ਨਹੀਂ ਕਰਾਉਂਦਾ ਤੇ ਸਿਗਰਟਾਂ ਫੂਕੀ ਜਾਂਦਾ, ਚਾਹ ਪੀਂਦਾ ਰਹਿੰਦਾ, ਮਰਦਾ ਰਹਿੰਦਾ। ਤੇ ਐਂ ਫਿਰ ਕਰਕੇ ਹੁੰਦਾ ਵਾ। ਫਿਰ ਉਹ ਜਦੋਂ ਉੱਥੋਂ ਕੱਤ ਕੇ, ਕੱਤ ਪੁਣੇ ਜਿਹੀ ਕਰਕੇ ਸਾਰੇ ਜਿੰਨੇ ਵੀ ਪੈਸੇ ਕਰਦਾ ਹੁੰਦਾ, ਉਹਦੇ ਘਰਦਿਆਂ ਨੂੰ ਘੱਲਦਾ ਹੁੰਦਾ। ਤੇ ਮੁੜ ਕੇ ਉਹਦਾ ਡੈਡੀ ਵੀ ਆ ਜਾਂਦਾ, ਉਹ ਮਰਦਾ ਨਹੀਂ।
ਤੇ ਹੁਣ ਕਿਹੜੀ?
ਉਹ ਬੰਦਾ ਬਿਲਾਪ 'ਚ ਮਰਿਆ ਹੈਗਾ।
ਅੱਛਾ।
ਬਿਲਕਦਾ ਬਿਲਕਦਾ। ਹਾਲਾਂਕਿ ਕਸੂਰ ਨਹੀਂ ਹੁੰਦਾ ਉਹਦਾ ਵਿਚਾਰੇ ਦਾ, ਉਹਨੇ ਚੰਗਾ ਹੀ ਕੀਤਾ ਹੈਗਾ। ਜੀ।
ਬਾਕੀ ਮੋਸਟਲੀ ਦੇਖਿਆ ਜਾਵੇ ਤਾਂ ਬੰਦੇ ਦਾ ਦੁੱਖ ਕੋਈ ਪੜ੍ਹ ਹੀ ਨਹੀਂ ਸਕਦਾ, ਸਮਝ ਨਹੀਂ ਸਕਦਾ ਬੰਦੇ ਨੂੰ ਖਾਸ ਕਰਕੇ, ਚਾਹੇ ਦੀ ਉਹ ਘਰ ਦੇ ਹੋਣ, ਚਾਹੇ ਦੀ ਬਾਹਰ ਦੇ ਹੋਣ, ਬੰਦੇ ਦਾ ਦੁੱਖ ਕੋਈ ਨਹੀਂ ਸਮਝਦਾ।
ਤੇ ਤੁਸੀਂ ਆਪ ਲਿਖ ਰਹੇ ਹੋ ਕੁਝ?
ਹਾਂ, ਬਹੁਤ ਕੁਝ ਲਿਖਿਆ।
ਕੋਈ ਨਾਵਲ, ਕੋਈ ਕਹਾਣੀ, ਕੋਈ ਸ਼ਾਇਰੀ?
ਨਹੀਂ, ਕਹਾਣੀ ਨਾਵਲ ਨਹੀਂ ਤਾਂ।
ਕੀ ਲਿਖ ਰਹੇ ਹੋ?
ਨਹੀਂ, ਹਾਲੇ ਇਹ ਜਿਹਾ ਕੁਝ ਨਹੀਂ ਲਿਖਿਆ।
ਕੋਈ ਗਾਣਾ?
ਨਾ, ਗਾਣਾ ਗੁਣਾ ਨਹੀਂ ਤੇ।
ਗਾਣੇ ਕਿਉਂ ਨਹੀਂ ਲਿਖਦੇ? ਰਾਈਟਰ ਲੈਂਦੇ ਨਹੀਂ ਤਾਂ ਨਹੀਂ ਲਿਖਦੇ ਕਿ?
ਨਹੀਂ, ਰਾਈਟਰ ਲੈਂਦੇ ਨਹੀਂ ਤਾਂ ਹਾਲੇ ਰੁਚੀ ਨਹੀਂ ਉਸ ਕੰਨੀ ਜਿੱਦੇ ਮੇਰੇ ਹੱਥ। ਹਾਂ।
ਗਾਣੇ ਤਾਂ ਨਹੀਂ ਲਿਖਦੇ ਬਾਈ ਵੀ ਕੋਈ ਰਾਈਟਰ ਲੈਂਦਾ ਨਹੀਂ ਜਾਂ ਸ਼ੌਂਕ ਨਹੀਂ ਗਾਣੇ ਲਿਖਣ ਦਾ?
ਨਹੀਂ, ਗਾਣੇ ਹਾਲੇ ਹੱਥ ਨਹੀਂ ਪਾਇਆ ਗਾ, ਜਿੱਦੇ ਹੱਥ ਚੜ ਗਏ ਮੈਂ ਕਾਪੀ ਭਰ।
ਫਿਰ ਲਿਖਿਆ ਕੀ? ਕੋਈ ਲਾਈਨ ਦੱਸੋ ਜਿਹੜੀ ਲਿਖੀ ਹੈ।
ਗਾਣੇ ਦੇ ਹਲੇ ਲਿਖੀ ਨਹੀਂ, ਗਾਣੇ ਦਾ ਇੱਕ ਟਾਈਟਲ ਹਲਕਾ ਜਿਹਾ।
ਵੈਸੇ ਕੁਝ ਜੋ ਵੀ ਲਿਖਿਆ।
ਫੋਨ ਚੱਕ ਲਾਂ?
ਹਾਂ, ਚੱਕ ਲਓ। ਸੋ ਬਾਈ ਨੂੰ ਪਿਛਲੀ ਵਾਰ ਵੀ ਆਪਾਂ ਸੁਣਿਆ ਸੀ, ਬੜੀਆਂ ਸੋਹਣੀਆਂ ਚੀਜ਼ਾਂ, ਸੋਹਣੀਆਂ ਲਾਈਨਾਂ ਬਾਈ ਨੇ ਦੱਸੀਆਂ ਸੀ ਤੇ ਬਾਈ ਨੇ ਖੋਲ ਲਿਆ ਆਪਣਾ ਹੁਣ ਪਟਾਰਾ।
ਜੀ। ਨਹੀਂ, ਪਟਾਰਾ ਹੁਣ ਚੇਤੇ ਨਹੀਂ ਜਾਂਦਾ ਜਨਾਬ।
ਕੋਈ ਸੱਪ, ਕੋਈ ਸੱਪ ਕੱਢਣਗੇ ਹੀ ਬਾਈ ਹੋਣੀ।
ਕਈ ਵਾਰੀ ਫੋਨ ਚੱਕਣ ਨੂੰ ਜੀ ਨਹੀਂ ਵੀ ਯਾਦ ਹੋਣਾ ਚਾਹੀਦਾ ਬੰਦੇ ਦੇ ਲਿਖਿਆ, ਪਰ ਮੇਰੇ ਯਾਦ ਨਹੀਂ ਰਹਿੰਦਾ ਹੈਗਾ, ਬਸ ਗੱਲ ਜੀ।
ਕੋਈ ਗੱਲ ਨਹੀਂ, ਆਪਾਂ ਵੀ ਨਲਾਇਕ ਸ਼ਾਇਰ ਹੀ ਆ, ਕੋਈ ਚੱਕਰ ਨਹੀਂ।
ਜੀ।
ਦੇਖ ਕੇ ਲਿਖ ਲਓ, ਕੋਈ ਦੇਖ ਕੇ ਪੜ੍ਹ ਲਓ। ਪੂਰੀ ਪੂਰੀ ਬਾਈ ਡਿਜ਼ਾਈਨਿੰਗ ਤਾਂ ਪੂਰੀ ਕਰ ਰੱਖੀ ਹੈ। ਅੱਛਾ, ਨੀਚੇ ਮੋਚੀ ਲਿਖਦੇ ਹੋ?
ਹਾਂ, ਨਹੀਂ, ਕਦੇ ਬੌਬੀ ਲਿਖ ਲਈਦਾ, ਕਦੇ ਮੋਚੀ ਲਿਖ ਲਈਦਾ।
ਓਕੇ।
ਇਹ ਭਗਤ ਸਿੰਘ ਤੇ ਲਿਖਿਆ ਹੈਗਾ।
ਹਾਂ।
ਜੇ ਮੈਂ ਨਾ ਚੜ੍ਹਦਾ ਸੂਲੀ, ਤਾਂ ਫਿਰ ਮੇਰੇ ਹੱਥ 'ਚ ਵੀ ਗੁਲਾਬ ਹੋਣਾ ਸੀ। ਜੇ ਨਾ ਮੈਂ ਚੜ੍ਹਦਾ ਸੂਲੀ, ਮੇਰੇ ਹੱਥ 'ਚ ਵੀ ਗੁਲਾਬ ਹੋਣਾ ਸੀ। ਮੇਰਾ ਵੀ ਕੋਈ ਹਮਸਫਰ ਹੁੰਦਾ, ਮੇਰਾ ਵੀ ਕੋਈ ਮਹਿਤਾਬ ਹੋਣਾ ਸੀ। ਜੇ ਮੈਂ ਨਾ ਸੋਚਦਾ ਇਸ ਦੇਸ਼ ਦੇ ਇਕੱਲੇ ਇਕੱਲੇ ਬੰਦੇ ਬਾਰੇ, ਤਾਂ ਮੇਰਾ ਵੀ ਅੱਜ ਬਹੁਤ ਵੱਡਾ ਖਾਨਦਾਨ ਹੋਣਾ ਸੀ। ਪਰ ਮੇਰਾ ਦੇਸ਼ ਅੱਜ ਵੀ ਅੰਗਰੇਜ਼ਾਂ ਦਾ ਗੁਲਾਮ ਹੋਣਾ ਸੀ। ਖੌਰੇ ਮੈਨੂੰ ਕਿੱਥੇ ਪਤਾ ਸੀ, ਇਹਨਾਂ ਅੰਗਰੇਜ਼ਾਂ ਤੋਂ ਬਾਅਦ ਮੇਰਾ ਦੇਸ਼, ਮੇਰਾ ਪੰਜਾਬ ਨਸ਼ੇ ਦਾ ਗੁਲਾਮ ਹੋਣਾ ਸੀ।
ਓਏ ਹੋਏ ਹੋਏ, ਬਹੁਤ ਸੋਹਣੀ ਚੀਜ਼ ਹੈ। ਦੇਖੋ, ਸ਼ਹੀਦ ਨੂੰ ਯਾਦ ਵੀ ਕੀਤਾ ਹੈ ਔਰ ਸ਼ਹੀਦ ਦੀ ਉਹ ਸੋਚ ਨੂੰ ਦੱਸਿਆ ਹੈ ਵੀ ਜਿਹੜੀ ਉਹ ਸ਼ਹੀਦ ਜੇ ਅੱਜ ਦੇਸ਼ ਲਈ ਆਹ ਕੁਛ ਨਾ ਕਰਦਾ ਜਿਹੜੇ ਪੰਜਾਬ ਲਈ ਕੀਤਾ, ਤਾਂ ਉਹਨੇ ਕਿੱਥੇ ਹੋਣਾ ਸੀ। ਤੇ ਬਾਈ ਜੀ, ਕੁਛ ਹੋਰ ਆਣ ਦਿਓ।
ਆ ਜਿੰਨੇ ਵੀ ਸੀਨੇ ਅੰਦਰ ਡਰ ਹੁੰਦੇ ਨੇ, ਇਹ ਸਭ ਮਜਬੂਰੀਆਂ ਦੇ ਘਰ ਹੁੰਦੇ ਨੇ।
ਜਿੰਨੇ ਵੀ ਸੀਨੇ ਅੰਦਰ ਡਰ ਹੁੰਦੇ ਨੇ, ਸਭ ਮਜਬੂਰੀਆਂ ਦੇ ਘਰ
ਘਰ ਹੁੰਦੇ ਨੇ। ਜਿਹੜੇ ਦਰਖਤ ਤੇ ਚਿੜੀਆਂ ਦੇ ਘਰ ਨਹੀਂ ਹੁੰਦੇ, ਉਸ ਦਰਖਤ ਦੀਆਂ ਜੜ੍ਹਾਂ 'ਚ ਸੱਪਾਂ ਦੇ ਘਰ ਹੁੰਦੇ ਨੇ। ਤੁਸੀਂ ਦੇਖਿਓ, ਕਦੇ ਵੀ ਦੇਖ ਲਿਓ, ਉਹ ਚਿੜੀ ਜਾਂ ਕਿਸੇ ਵੀ ਪੰਛੀ ਨੇ ਉਸ ਦਰਖਤ ਤੇ ਆਪਦਾ ਆਲਣਾ ਬਣਾਉਣਾ ਨਹੀਂ ਜਿੱਥੇ ਸੱਪ ਬਹਿੰਦਾ ਹੋਵੇ। ਇਹ ਹਕੀਕਤ।
ਅੱਛਾ, ਹਕੀਕਤ ਹੈ।
ਹਾਂ, ਕਿਉਂਕਿ ਫਿਰ ਜਵਾਕਾਂ ਨੂੰ ਖਾ ਜਾਊ, ਆਂਡੇ ਖਾ ਜਾਊ ਸੱਪ।
ਓਕੇ।
ਤਾਂ ਕਰਕੇ ਉਹ ਤੇ ਬਣਾਉਂਦਾ ਹੀ ਨਹੀਂ।
ਠੀਕ ਹੈ, ਸਟਾਰਟਿੰਗ ਤੋਂ ਦੁਬਾਰਾ ਆਉਂਦਾ ਹੈ ਪੂਰਾ।
ਜਿਹੜੇ ਦਰਖਤਾਂ ਤੇ ਚਿੜੀਆਂ ਦੇ ਘਰ ਨਹੀਂ ਹੁੰਦੇ, ਉਸ ਦਰਖਤ ਦੀਆਂ ਜੜ੍ਹਾਂ 'ਚ ਸੱਪਾਂ ਦੇ ਦਰ ਹੁੰਦੇ ਨੇ।
ਜਿਹੜੀ ਸੋਚ ਵਿੱਚ ਲੱਗੇ ਪਰ ਨਹੀਂ ਹੁੰਦੇ, ਉਸ ਸੋਚ ਤੋਂ ਕਦੇ ਵੀ ਉੱਡਣ ਦੇ ਹੌਸਲੇ ਕਰ ਨਹੀਂ ਹੁੰਦੇ। ਜੇ ਧੋਖਾ ਦੇਣਾ ਹੋਵੇ, ਵਾਰ ਕਰਨਾ ਹੋਵੇ, ਛਾਤੀ ਤੇ ਕਰੀਂ, ਪਿੱਠ ਤੇ ਕੀਤੇ ਵਾਰ ਸਾਥੋਂ ਜਰ ਨਹੀਂ।
ਓਏ ਹੋਏ, ਪਰ ਲੈ ਆਣਾ ਤੈਨੂੰ ਮੈਂ ਗੱਲ ਤੇ ਅੱਜ, ਮੰਨਦੇ ਨਹੀਂ ਤੁਸੀਂ। ਧੋਖਾ ਤਾਂ ਹੋਇਆ ਬਈ, ਮੰਨ ਨਾ ਮੰਨ।
ਹੋਇਆ
ਲੈ, ਜਲਦੀ ਮੰਨ ਗਿਆ ਫਿਰ।
ਨਹੀਂ, ਮੁੱਕਰਦੇ ਨਹੀਂ।
ਨਹੀਂ, ਉਸ ਚੀਜ਼ ਤੇ ਤੁਸੀਂ ਵਧੀਆ ਲਿਖਦੇ ਹੋ, ਪਰ ਜੋ ਮੈਂ ਤੁਹਾਡੀ ਲਿਖਤ 'ਚ ਫੜਿਆ, ਦੇਖੋ ਕਹਿੰਦਾ ਨਾ ਸ਼ਰਾਬੀ ਗੂੰਗਾ ਗੂੰਗੇ ਦੀ ਨਬਜ਼ ਫੜਦਾ ਹੈ ਨਾ।
ਹਾਂ, ਬਿਲਕੁਲ।
ਤੇ ਜੇ ਮੈਂ ਲਿਖਦਾ ਤੇ ਮੈਂ ਤੁਹਾਡੀ ਨਬਜ਼ ਵੇਖ ਲਓ। ਆਉਂਦੇ ਮੇਰਾ ਸਵਾਲ ਤੁਹਾਨੂੰ ਕੀ ਸੀ ਪਹਿਲਾਂ, ਕਿਉਂਕਿ ਕਿੱਤੇ ਬਾਰੇ ਮੈਂ ਜਾਣਦਾ। ਮੈਂ ਕਿਹਾ ਜਿੱਥੋਂ ਜਿਹੜੀ ਲੈਅ ਤੋਂ ਬੰਦਾ ਸ਼ੁਰੂ ਹੁੰਦਾ ਨਾ ਕਿਤੇ ਦੁੱਖ, ਪਰ ਤੁਸੀਂ ਕਿਹਾ ਨਹੀਂ ਮੈਂ, ਚਲੋ ਇਹ ਟੌਪਿਕ ਵੀ ਵਧੀਆ ਸੀ। ਬਾਈ, ਲਿਖਤ ਦੇ ਵਿੱਚੋਂ ਕੀ ਮਹਿਸੂਸ ਕਰਦੇ ਹੋ, ਇਹਨੂੰ ਕਿੱਥੇ ਤੱਕ ਲੈ ਕੇ ਜਾਣਾ ਚਾਹੁੰਦਾ ਬੌਬੀ?
ਲਿਖਤ ਤਾਂ ਬਹੁਤ ਅੱਗੇ ਤੱਕ ਲੈ ਕੇ ਜਾਣੀ ਆ।
ਗਾਣਿਆਂ ਵੱਲ ਫਿਰ ਕਿਉਂ ਨਹੀਂ ਆ ਜਾਂਦੇ ਜੇ ਇੰਨਾ ਕੁਝ?
ਹਾਲੇ ਥੋੜਾ ਹੋਇਆ ਨਹੀਂ, ਹਾਲੇ ਥੋੜੇ ਉਲਝੇ ਵੀ ਪਏ ਆ ਮਾੜੇ ਮੋਟੇ ਕੰਮਕਾਰ ਨੂੰ ਵੀ ਲੈ ਕੇ, ਕਈ ਸਮਾਂ ਨਹੀਂ ਹੁੰਦਾ। ਹੁਣ ਥੋੜ੍ਹੀਆਂ ਕਿਤਾਬਾਂ ਪੜ੍ਹਨੀਆਂ ਘਟਾਈਆਂ ਹੋਈਆਂ ਨੇ।
ਤੁਹਾਨੂੰ ਐ ਤਾਂ ਨਹੀਂ ਲੱਗਦਾ ਜਿਵੇਂ ਹਰੇਕ ਰਾਈਟਰ ਜਾ ਕੇ ਰੁਲਦਾ ਫਿਰਦਾ ਹੈ ਪ੍ਰੋਡਿਊਸਰਾਂ ਦੇ, ਡਾਇਰੈਕਟਰਾਂ ਦੇ ਕਮਰਿਆਂ 'ਚ, ਜਿਵੇਂ ਗੁਲਾਬ ਸਿੱਧੂ ਬਾਈ ਨੇ ਬੜੀ ਵਾਰੀ ਜ਼ਿਕਰ ਕੀਤਾ ਹੈ, ਮਤਲਬ ਸਿੱਧੂ ਮੂਸੇਵਾਲੇ ਦੇ ਟਾਈਮ ਤੋਂ ਲੈ ਕੇ ਉਹਨੇ ਸਪੋਰਟ ਵੀ ਕੀਤੀ ਹੈ ਬੜੇ ਬੰਦਿਆਂ ਦੀ। ਕਦੇ ਦਿਲ ਨਹੀਂ ਕੀਤਾ ਵੀ ਕਿਸੇ ਚੰਗੇ ਸਿੰਗਰ ਨੂੰ ਮਿਲੀਏ ਜਾ ਕੇ, ਕਿਸੇ ਰਾਈਟਰ ਨੂੰ ਮਿਲਾਂ?
ਨਹੀਂ, ਸਿੰਗਰ ਨੂੰ ਮਿਲਣਾ ਬਹੁਤ ਚੇਤਾ।
ਕਿਹਨੂੰ ਮਿਲਣਾ ਚਾਹੁੰਦਾ ਬੌਬੀ?
ਅਰਜਨ ਢਿੱਲੋਂ ਜੀ।
ਅਰਜਨ ਢਿੱਲੋਂ ਨੂੰ ਕੀ ਖਾਸ ਹੈ?
ਨਹੀਂ, ਉਹਦੀ ਬੰਦੇ ਲਿਖਤ ਜਿਹੜੀ ਨਾ ਬਹੁਤ ਸੋਹਣੀ ਲਿਖਤ ਹੈ।
ਅਰਜਨ ਢਿੱਲੋਂ।
ਪਤਾ ਲੱਗਦਾ ਵੀ ਬੰਦੇ ਨੇ ਲਿਟਰੇਚਰ ਪੜ੍ਹਿਆ ਹੈਗਾ। ਇਹ ਵੀ ਇੱਕ ਕਲਾ ਹੁੰਦੀ ਆ। ਜੇ ਸਾਨੂੰ ਕਿਸੇ ਦੇ ਬੰਦੇ ਨੂੰ ਸੁਣ ਕੇ ਜੇ ਪਤਾ ਲੱਗੇ ਵੀ ਲਿਖਿਆ ਕਿਵੇਂ ਆ। ਤੁਸੀਂ ਜਦੋਂ ਕੋਈ ਗਾਣਾ ਸੁਣ ਕੇ ਦੇਖਿਓ, ਮੋਸਟਲੀ ਨਿਊ ਐਲਬਮ ਆ ਜਿੱਥੋਂ ਦਾ ਮੈਚੁਰ ਹੋਇਆ ਹੈਗਾ, ਤੇ ਲਿਟਰੇਚਰ ਦਿਸਦਾ ਉਹਦੇ ਗਾਣਿਆਂ ਚੋਂ।
ਅਰਜਨ ਢਿੱਲੋਂ ਦੇ। ਮਤਲਬ ਤੁਸੀਂ ਸਾਰਿਆਂ ਨਾਲੋਂ ਜ਼ਿਆਦਾ ਨੰਬਰ ਅਰਜਨ ਢਿੱਲੋਂ ਨੂੰ ਦਿੰਦੇ ਹੋ?
ਸਾਰੇ ਕੀ, ਨੰਬਰ ਹੀ ਸਾਰੇ ਉਹਦੇ ਆ।
ਸਾਰੇ ਨੰਬਰ ਉਹਦੇ ਆ। ਤੇ ਸਰਤਾਜ ਬਾਈ ਹੋਣੀ?
ਨਹੀਂ ਲਿਖਦਾ, ਪਰ ਦੇਖੋ ਕੋਈ ਕਿੰਨਾ ਸੋਹਣਾ ਕਿਉਂ ਨਾ ਹੋਵੇ, ਜਿਹੜਾ ਸਾਨੂੰ ਸੋਹਣਾ ਲੱਗਿਆ ਉਹ ਤਾਂ ਸਾਨੂੰ।
ਹਾਏ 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 ਹਾਏ, ਆਹ ਗੱਲ ਕੀਤੀ ਬਾਈ, ਕਹਿੰਦਾ ਕੋਈ ਕਿੰਨਾ ਸੋਹਣਾ।
ਬੇਸ਼ੱਕ ਦੀ ਕਾਲਾ ਏ, ਜੇ ਉਹ ਮੈਨੂੰ ਪਸੰਦ ਆ ਤਾਂ ਮੈਨੂੰ ਪਸੰਦ ਹੀ ਹੈ। ਸਾਹਮਣੇ ਜਿੰਨਾ ਮਰਜ਼ੀ ਹੁਸਨਦਾਰ ਬੈਠਾ ਹੋਵੇ, ਮੈਨੂੰ ਕੋਈ ਪਰਵਾਹ ਨਹੀਂ।
ਓਏ ਹੋਏ, ਗੱਲਾਂ ਬੜੀਆਂ ਡੂੰਘੀਆਂ ਨੇ, ਹੈਂ।
ਨਹੀਂ, ਹਕੀਕਤ ਆ ਇਹ। ਹਾਂ। ਬਿਲਕੁਲ, ਪਸੰਦ ਪਸੰਦ ਹੁੰਦੀ ਆ ਬੰਦੇ ਦੀ, ਕੋਈ ਹੋਵੇ। ਇਸ ਕਰਕੇ ਮੇਰੀ ਵੀ ਪਸੰਦ ਆ ਅਰਜਨ ਢਿੱਲੋਂ ਬਾਈ।
ਤੇ ਦੂਜੀ ਪਸੰਦ ਕਿਹੜੀ ਆ?
ਦੂਜੀ ਪਸੰਦ ਹੀ ਨਹੀਂ ਬਾਈ, ਪਹਿਲੀ ਇੱਕੋ ਹੀ ਆ, ਇੱਕੋ ਹੀ ਆ। ਨਹੀਂ।
ਅੱਜ ਆਪਾਂ ਤੁਹਾਡੇ ਅੱਧਾ ਕੁ ਮਨਾ ਲਿਆ ਬੌਬੀ ਨੂੰ ਬਾਈ, ਪੂਰਾ ਵੀ ਆਪਾਂ ਮਨਾ ਹੀ ਲੈਣਾ।
ਨਹੀਂ, ਨਹੀਂ।
ਨਹੀਂ ਬਾਈ, ਵਾਕਈ ਛੱਡ ਗਈ ਫਿਰ?
ਛੱਡ ਕੇ ਤਾਂ ਗਈ ਆ।
ਛੱਡ ਗਈ?
ਹਾਂ।
ਮਿਲੀ ਦੁਬਾਰਾ ਕਦੇ?
ਨਹੀਂ, ਨਹੀਂ।
ਨਹੀਂ ਮਿਲੀ?
ਨਹੀਂ, ਨਹੀਂ।
ਮਿਲਣਾ ਚਾਹਨ ਦਿਲ ਕਰਦਾ ਕਦੇ? ਕਿਤੇ ਆਮ ਟੱਕਰੇ ਹੋ ਜਾਣ, ਮੰਨ ਲਓ ਹੁਣ ਬੱਸ ਸਟੈਂਡ ਤੇ ਬੌਬੀ ਬੈਠਾ ਹੈ, ਕਦੀ ਲੰਘੀ ਨਹੀਂ ਗਿਆ ਇਧਰੋਂ ਐਸ ਸਾਈਡ ਆ ਤਾਂ ਲਾ ਰੱਖਿਆ ਵੀ ਇਧਰੋਂ ਬੰਦੇ ਅੰਦਰ ਆਉਂਦੇ ਆ, ਮੈਂ ਕਹੂੰਗਾ ਵੀਰੇ ਨੂੰ ਦਿਖਾਓ ਵੀ ਇਧਰੋਂ ਤਾਂ ਨਹੀਂ ਓਹਲੇ ਜੀ ਬੌਬੀ ਬੈਠਾ ਰਹਿੰਦਾ ਵੀ ਕਿਤੇ?
ਨਾ, ਨਾ।
ਕਿ ਮਨ ਕਰਦਾ ਹੈ ਕਦੇ ਮਿਲੇ ਤਾਂ?
ਹਾਂ, ਮਿਲੇ ਕੀ ਦਿਸੀ ਜੇ।
ਹਾਂ, ਦਿਸੀ ਹੈ।
ਹਾਂ, ਦਿਸੀ ਜਾਵੇ ਮਕਾ। ਮਿਲਣਾ ਬਹੁਤ ਦੂਰ ਆ। ਅੱਛਾ। ਦਿਸੀ ਜਾਵੇ ਚੱਲ ਤੁਰਦੇ ਫਿਰਦੇ ਹੀ।
ਅੱਛਾ। ਹਾਂ। ਕਹਿੰਦੇ वो एक शाम मनाएंगे आज बिछड़ जाने के लिए, ਕਿ ਨਹੀਂ ਮਨ ਤਾਂ ਕਰਦਾ ਹੈ?
ਕਰਦਾ ਮਨ, ਹੁਣ ਕੀ ਕਰੀਏ ਬਸ ਹੁਣ।
ਕਿਤੇ ਐਂ ਤਾਂ ਨਹੀਂ ਹੋਇਆ ਕਿ ਪਾਪਾ ਵਾਲਾ ਕੰਮ ਜਿਹੜਾ ਪਹਿਲੇ ਨਹੀਂ ਚੰਗਾ ਲੱਗਦਾ ਸੀ ਤੇ ਬਾਅਦ ਚ ਕੋਈ ਜ਼ਿੰਦਗੀ 'ਚ ਇਹੋ ਜਿਹਾ ਦੁੱਖ ਆ ਗਿਆ ਵੀ ਹੁਣ ਬਹਿਣਾ ਹੀ ਹੈ, ਬਹਿ ਕੇ ਕਿਤਾਬਾਂ ਵੀ ਪੜ੍ਹਨੀਆਂ, ਨਾਲ ਨਾਲ ਮੋਚੀ ਦਾ ਕੰਮ ਵੀ ਕਰ ਲਈਏ?
ਜਿਹੜੀ ਹੁਣ ਚਲੀ ਗਈ, ਉਹਦੀ ਗੱਲ ਕੀ ਕਰੀਏ ਹੁਣ।
ਪਰ ਉਹ ਜਿਹੜੀ ਚਲੀ ਗਈ ਉਹਨੂੰ, ਜਿਹੜੀ ਕਮੀ ਕੀ, ਉਹਨੂੰ ਕਾਗਜ਼ਾਂ ਤੇ ਲਿਖ ਸਕਦੇ ਆ, ਪਰ ਗੱਲ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ। ਤੁਹਾਨੂੰ ਇੱਕ ਬਹੁਤ ਡੂੰਘੀ ਗੱਲ ਦੱਸਾਂ।
ਹਾਂ।
ਇੱਕ ਰਾਈਟਰ ਦੀ ਬਦਨਸੀਬੀ ਦੱਸਾਂ ਤੁਹਾਨੂੰ ਕੀ ਹੁੰਦੀ ਆ।
ਅੱਛਾ।
ਆਪਾਂ ਕਹਿੰਦੇ ਵੀ ਰਾਈਟਰ ਬਹੁਤ ਵਧੀਆ ਲਿਖਦਾ, ਪਰ ਉਹਦੀ ਬਦਨਸੀਬੀ ਦੱਸਾਂ। ਮੰਨ ਲਓ ਹੁਣ ਮੈਂ ਕੋਈ ਗੀਤ ਲਿਖਿਆ, ਮੇਰੀ ਸਭ ਤੋਂ ਵੱਡੀ ਬਦਨਸੀਬੀ ਕੀ ਹੋਣੀ ਹੈ? ਜਿਹਨੂੰ ਦੇਖ ਕੇ, ਜਿਹਨੂੰ ਸਪੋਜ਼ ਕਰਕੇ, ਜਿਹਦੇ ਖਾਤਰ ਮੈਂ ਗੀਤ ਲਿਖਿਆ, ਮੈਂ ਉਸ ਗੀਤ ਨੂੰ ਉਸ ਤੇ ਫਿਲਮਾ ਨਹੀਂ ਸਕਦਾ, ਹੋਣਾ ਕੋਈ ਹੋਰ ਹੀ ਆ ਉਸ 'ਤੇ।
ਹਾਂ, ਇਹ ਤਾਂ ਹੈ।
ਇਹ ਬਦਨਸੀਬੀ ਹੁੰਦੀ ਹੈ ਇੱਕ ਰਾਈਟਰ।
ਇਹ ਹੁੰਦੀ ਹੈ, ਪਰ ਜਿਹਦੇ ਲਈ, ਮੇਰੇ ਹਿਸਾਬ ਨਾਲ ਜਿਹਦੇ ਲਈ ਲਿਖਿਆ ਜਾਂਦਾ ਹੈ, ਜੇ ਜਦੋਂ ਉਹਨੂੰ ਉਹ ਪੜ੍ਹਦਾ ਹੈ, ਬਾਈ ਦੇਬੀ ਜਾਂ ਕੋਈ ਹੋਰ ਨੇ, ਬੇਸ਼ੱਕ ਸ਼ਾਇਰਾਂ ਦੇ ਅੱਗੇ ਪਰਿਵਾਰ ਹੋ ਜਾਂਦੇ, ਬੱਚੇ ਹੋ ਜਾਂਦੇ ਆ, ਪਰ ਉਹ ਜਿਹਦੇ ਲਈ ਉਹ ਲਿਖਿਆ ਜਾਂਦਾ, ਪਤਾ ਉਹਨੂੰ ਵੀ ਹੁੰਦਾ ਮੇਰੇ ਲਈ ਲਿਖਿਆ ਜਾ ਰਿਹਾ।
ਨਹੀਂ, ਉਹਦਾ ਇੰਟਰਸਟ ਹੈ ਨਹੀਂ ਸੀ ਇਹਨਾਂ ਸ਼ਾਇਰੀਆਂ 'ਚ।
ਨਹੀਂ, ਉਹ ਬਣ ਜਾਂਦਾ।
ਬਣਿਆ ਹੀ ਨਹੀਂ ਸੀ।
ਉਹ ਮੈਂ ਦੱਸ ਦਿੰਦਾ।
ਅੱਛਾ।
ਉਹ ਜਦੋਂ ਤੁਹਾਨੂੰ ਹੁਣ ਪੜ੍ਹੇਗੀ ਨਾ, ਉਹ ਇੰਟਰਸਟ ਆਟੋਮੈਟਿਕ ਬਣ ਜਾਣਾ।
ਨਹੀਂ, ਮੇਰਾ ਹੁਣ ਮਿੱਤਰ ਆ ਇੱਕ, ਲਿਖਦਾ ਹੈਗਾ।
ਹਾਂ।
ਪਰ ਜਿਹੜੀ ਉਹਦੀ ਮਹਿਬੂਬਾ, ਜਿਹੜਾ ਉਹਦੀ ਮੁਹੱਬਤ ਹੈ ਜਿਹੜੀ, ਉਹਦਾ ਇੰਟਰਸਟ ਹੀ ਨਹੀਂ ਉਹਦੇ ਸ਼ਾਇਰੀਆਂ 'ਚ।
ਉਹ ਹੋਊਗਾ, ਉਹ ਜਦੋਂ ਮੁਹੱਬਤ ਐਸ ਮੁਕਾਮ ਤੇ ਜਾਣੀ ਨਾ, ਜਦੋਂ ਵਿਛੜ ਗਏ, ਦੂਰੀ ਇੰਨੀ ਕੁ ਜ਼ਿਆਦਾ ਜਦੋਂ ਹੋ ਗਈ, ਜਦੋਂ ਗੱਲਬਾਤ ਬੰਦ ਹੋ ਗਈ, ਰਸਤੇ ਦੂਰ ਹੋ ਗਏ, ਉਦੋਂ ਤਾਂ ਫਿਰ ਉਹਦੀ ਇੱਕ ਇੱਕ ਨਿੱਕੀ ਨਿੱਕੀ, ਜਿਵੇਂ ਤੁਸੀਂ ਕਹਿੰਦੇ ਨਾ ਦਿਖ ਜਾਵੇ, ਤੁਸੀਂ ਅੱਜ ਮੂੰਹੋਂ ਕਿਹਾ ਨਾ ਵੀ ਦਿਖ ਹੀ ਜਾਵੇ, ਮਿਲਣਾ ਤਾਂ ਦੂਰ।
ਹਾਂ ਹਾਂ ਹਾਂ, ਬਹੁਤ ਦੂਰ।
ਉਵੇਂ ਜੇ ਉਹ ਸੱਚ 'ਚ ਮੁਹੱਬਤ ਹੈ, ਜਿਵੇਂ ਸਰਤਾਜ ਸਾਹਿਬ।
ਸੁਪਨੇ 'ਚ ਮੈਂ ਤਾਂ ਉਹਦਾ ਇਹ ਵੀ ਸ਼ੁਕਰ ਮਨਾਉਣਾ, ਜਿੱਦੇ ਉਹ ਸੁਪਨੇ 'ਚ ਆਉਂਦੀ, ਮੈਂ ਸਵੇਰੇ ਉੱਠ ਕੇ ਸ਼ੁਕਰ ਮਨਾਉਣਾ, ਸ਼ੁਕਰ ਆ ਤਾਂ ਗਈ।
<laughs> ਆਉਂਦੀ ਹੈ।
ਮੈਂ ਬਹੁਤ ਦੂਰ ਸੁਪਨੇ 'ਚ ਤਾਂ ਆਉਂਦੀ ਆ।
ਕਦੇ ਕਦੇ ਆ ਜਾਂਦੀ ਹੈ।
ਸੁਪਨੇ 'ਚ ਕਦੇ ਕਦੇ ਆ ਜਾਂਦੀ ਹੈ।
ਚਲੋ, ਉਹ ਮੁਲਾਕਾਤ ਤਾਂ ਹੋਈ, ਖੈਰ ਜੇ ਇੱਥੇ ਵੀ ਲਿਖਦੇ ਆ ਜੇ।
ਮੁਲਾਕਾਤ। ਹਾਂ।
ਬੇਸ਼ੱਕ ਸੁਪਨੇ 'ਚ ਹੋਈ ਤਾਂ ਕੀ ਹੋਈ, ਕਿ ਨਹੀਂ?
ਬਿਲਕੁਲ, ਬਿਲਕੁਲ, ਕਿਤੇ ਤਾਂ ਮਿਲੇ, ਸ਼ੁਕਰ ਮੈਂ ਬਾਈ ਗੌਡ ਹਕੀਕਤ ਆ।
ਹਾਂ।
ਜਿੱਦੇ ਸੁਪਨੇ 'ਚ ਆਉਂਦਾ, ਮੈਂ ਸ਼ੁਕਰ ਮਨਾਉਣਾ ਵੀ ਸ਼ੁਕਰ ਆ ਬਹੁਤ ਬਹੁਤ ਸ਼ੁਕਰੀਆ ਤੇਰਾ ਆਉਣ ਦੇ ਲਈ।
ਹਾਂ। ਪੂਰਾ। ਵਾਹ ਜੀ ਵਾਹ।
ਨਹੀਂ, ਹਕੀਕਤ।
ਦੇਖ ਲਓ, ਕਹਿੰਦੇ ਦਰਦ ਜਾਂ ਆਹ ਚੀਜ਼ਾਂ ਇੱਥੋਂ ਹੀ ਦੇਖ ਲਓ, ਜਿਹੜੇ ਰਾਈਟਰ ਬਣੇ ਆ, ਜਦੋਂ ਪਿਛਲੇ ਕੰਮ ਵੇਖਦੇ ਆ, ਉਹ ਬਣੇ ਐਂ ਹੀ ਆ ਬਈ।
ਹਾਂ। ਹਾਂ, ਐਂ।
ਮਲੰਗ ਕਿਸੇ ਨਾ ਕਿਸੇ ਸ਼ਾਇਰ ਨੇ ਕੀਤਾ ਹੀ ਆ ਆਪਣਾ, ਨਹੀਂ ਤਾਂ ਕਿਹਦਾ ਜੀ ਕਰਦਾ ਸਰਦਾਰੀਆਂ ਛੱਡ ਕੇ ਸ਼ਾਇਰ ਬਣਨ ਦਾ, ਕਿ ਨਹੀਂ?
ਨਹੀਂ, ਨਹੀਂ, ਕਿਸੇ ਦਾ ਨਹੀਂ ਕਰਦਾ।
ਉਹ ਸ਼ਾਇਰਾਂ ਦੀ ਜ਼ਿੰਦਗੀ ਨੂੰ ਕਿਵੇਂ ਮੰਨਦੇ ਹੋ?
ਸ਼ਾਇਰਾਂ ਦੀ ਜ਼ਿੰਦਗੀ, ਸ਼ਾਇਰ ਆਪਦੀ, ਜਿੱਥੋਂ ਤੱਕ ਮੈਂ ਸੋਚਦਾ, ਕੀ ਪਤਾ ਸ਼ਾਇਦ ਗਲਤ ਵੀ ਹੋਵਾਂ, ਕੋਈ ਖਾਸੀ ਵੱਡੀ ਗੱਲ ਨਹੀਂ ਕਿ ਗਲਤ ਹੋ ਸਕਦਾ, ਪਰ ਇੱਕ ਸ਼ਾਇਰ ਤਾਉਮਰ ਝੂਝਦਾ ਹੀ ਰਹਿੰਦਾ ਹੈਗਾ, ਵਿਲਕਦਾ ਹੀ ਆ।
ਮਤਲਬ ਪੂਰਾ ਨਹੀਂ ਹੋ ਸਕਦਾ ਕਦੇ ਵੀ, ਅਧੂਰਾ ਹੀ ਰਹਿੰਦਾ।
ਅਧੂਰਾ ਰਹਿੰਦਾ ਵਾ ਸ਼ਾਇਰ, ਬਹੁਤ ਕੁਛ ਲਿਖਦਾ ਹੈਗਾ। ਤੁਸੀਂ ਇੱਕ ਗੱਲ ਹਮੇਸ਼ਾ ਯਾਦ ਰੱਖੋ, ਖਾਸ ਕਰਕੇ ਰਾਈਟਰ ਦੀ, ਉਹਦੀ ਜਿਹੜੀ ਇੱਜ਼ਤ ਆ, ਉਹਦੀ ਕਦਰ ਆ, ਉਹਦੇ ਮਰਨ ਤੋਂ ਬਾਅਦ ਹੀ ਪਊਗੀ। ਹੁੰਦੇ ਹੁਣ ਜਿੰਦੇ ਉਹਦੀ ਨਹੀਂ ਪੈਂਦੀ।
ਜਿੰਦਿਆਂ ਨਹੀਂ ਪੈਂਦੀ, ਪੱਕੀ ਗੱਲ ਆ ਨਾ ਇਹ?
100%।
ਜਦੋਂ ਸ਼ਿਵ ਆਪ ਜੀਂਦਾ ਸੀ, ਤੇ ਸ਼ਿਵ ਨੂੰ ਬਹੁਤ ਪੜ੍ਹਿਆ ਮੈਂ।
ਸ਼ਿਵ, ਹਾਂ, ਇਹਦੇ
ਸ਼ਿਵ ਜਦੋਂ ਜੀਂਦਾ ਸੀ ਤੇ ਉਹ ਵਾਕਈ ਬੰਦੇ ਵੀ ਤਿੰਨ ਚਾਰ ਵਿਚਾਰਾ ਅਖੀਰਲੇ ਦਿਨਾਂ ਨਾਲ ਰੱਖਦਾ ਸੀ ਵੀ ਮੈਂ ਸਾਹਿਤ ਦਾ ਇੰਨਾ ਵੱਡਾ ਸ਼ਾਇਰ ਜਾਂ ਇੱਕ ਕਵਿਤਾ ਰਾਈਟਰ ਜਾਂ ਹੋਇਆ।
ਹਾਂ ਹਾਂ।
ਤੇ ਕਹਿੰਦਾ ਜਦੋਂ ਮੈਂ ਮਰਾਂ ਤੇ ਮੈਨੂੰ ਚੱਕ ਕੇ ਲੈ ਜਾਇਓ, ਕਿਤੇ ਬੱਸ 'ਚ ਜਾਂ ਕਿਤੇ ਡਿੱਗ ਜਾਵਾਂ ਤੇ ਲੋਕ ਇਹ ਨਾ ਕਹਿਣ ਕਿ ਇੰਨਾ ਵੱਡਾ ਸ਼ਾਇਰ ਸੀ ਤੇ ਐਂ ਡਿੱਗ ਕੇ ਮਰ ਗਿਆ ਜਾਂ ਪੀ ਕੇ, ਵੀ ਉਹਨੂੰ ਇੰਨਾ ਖਿਆਲ ਸੀ, ਪਰ ਉਹ ਮਕਬੂਲ ਹੋਇਆ ਜਦੋਂ।
ਨਹੀਂ, ਫੇਰ ਵੀ ਉਸ ਨੂੰ ਕਿਸੇ ਨੇ ਊਂ ਮਤਲਬ ਮੰਨਿਆ ਨਹੀਂ, ਪ੍ਰਾਇਓਰਟੀ ਨਹੀਂ ਦਿੱਤੀ ਉਹ ਬੰਦੇ ਨੂੰ।
ਮਤਲਬ ਕਦਰ ਉਦੋਂ ਹੀ ਪਈ ਜਦੋਂ
ਮਰਨ ਤੋਂ ਬਾਅਦ ਹੀ ਪਈ ਹੈ। ਇੱਕ ਰਾਈਟਰ ਦੀ ਤਾਂ ਉਦੋਂ ਹੀ ਪੈਂਦੀ ਹੈ, ਬਾਕੀਆਂ ਦਾ ਪਤਾ ਨਹੀਂ।
ਤੇ ਬਈ ਕੰਮ ਨਾਲ ਕਿੰਨਾ ਕੁ ਲਗਾਵ ਹੈ?
ਕੰਮ ਨਾਲ ਬਹੁਤ ਲਗਾਵ ਆ, ਤੁਹਾਨੂੰ ਪਤਾ ਹੀ, ਤੁਹਾਡੇ ਸਾਹਮਣੇ ਹੀ ਆ।
ਬਾਕੀ ਕਸਟਮਰ ਵੀ ਬਹੁਤ ਆ ਰਹੇ ਆ ਨਾ। ਮੈਂ ਤੁਹਾਡਾ ਔਰ ਕਸਟਮਰ ਦਾ ਰਿਸ਼ਤਾ ਵੀ ਦੇਖਿਆ, ਬੜੇ ਪਿਆਰ ਵਾਲਾ ਰਿਸ਼ਤਾ ਹੈ।
ਹਾਂ, ਬਿਲਕੁਲ ਪਿਆਰ।
ਨਹੀਂ ਤਾਂ ਆਮ ਮੋਚੀਆਂ ਕੋਲ ਜਾਓ ਨਾ, ਆਮ ਮੋਚੀਆਂ ਕੋਲ ਜਾਓ, ਕਿੰਨੇ ਰੁਪਏ ਲੈਣੇ? ਅਗਲਾ ਕਹਿੰਦਾ 100 ਲੈਣੇ, ਉਹ ਲੜ ਲੜ ਕੇ 20 ਦੇ ਕੇ ਜਾਂਦੇ। ਮੈਂ ਜਿੰਨੇ ਕਸਟਮਰ ਤੁਹਾਡੇ ਦੇਖੇ।
100 ਮੈਂ ਵੀ ਲੈਣਾ।
ਨਹੀਂ,
ਪਰ ਐਵੇਂ ਨਹੀਂ, ਪਿਆਰ ਨਾਲ ਹੀ।
ਉਹੀ ਗੱਲ ਹੈ ਵੀ ਜਿੰਨੇ ਕਸਟਮਰ ਮੈਂ ਦੇਖੇ, ਸਾਰੇ ਮਤਲਬ ਪੈਸੇ ਪੂਰੇ ਦੇ ਕੇ ਗਏ ਆ।
ਬਿਲਕੁਲ।
ਕੰਮ ਤੇ ਕਿੱਤੇ ਤੇ ਕੀ ਕਹਿਣਾ ਚਾਹੋਗੇ ਲਾਸਟ ਤੇ?
ਕੰਮ ਤੇ ਕਿੱਤੇ ਤੇ ਇਹਦੇ ਤੇ ਕਦੇ ਸੋਚਿਆ ਨਹੀਂ, ਪਰ ਗੱਲ ਜਿਹੜੀ ਆ ਵੀ ਇਨਸਾਨ ਨੂੰ ਸਮਝਦਾਰ, ਕਬੀਲਦਾਰ ਬਣਾਉਣ ਦਾ ਇੱਕੋ ਰਾਹ ਕੰਮ। ਕਮਾਈ ਹੋ ਕੇ ਬੰਦਾ ਥੋੜਾ ਸਮਝਦਾਰ ਹੋ ਜਾਂਦਾ, ਸੁਲਝਿਆ ਹੋਇਆ ਇਨਸਾਨ ਬਣ ਜਾਂਦਾ। ਕਬੀਲ ਕੰਮ ਦਾ ਆਉਣਾ ਜ਼ਿੰਦਗੀ 'ਚ ਜ਼ਰੂਰੀ ਹੈ।
ਧੰਨਵਾਦ ਕਰਦੇ ਹੋ ਸਹੇਲੀ ਦਾ ਵੀ ਉਹਨੇ ਕੰਮ ਤੇ ਬਾਤਾ?
ਨਹੀਂ ਨਹੀਂ, ਉਹ ਵੀ ਪਹਿਲਾਂ ਹੀ ਸੀ।
ਉਹਨੇ ਇਹ ਇਸ਼ਕ ਦੇਖੋ ਜੋ ਮਰਜ਼ੀ ਹੈ, ਫਾਇਦੇ ਵੀ ਕਰਦਾ ਹੈ। ਕਹਿੰਦੇ क्या हुआ, बदनाम तो हुआ, नाम तो हुआ।
ਹਾਂ।
ਸ਼ਾਇਰ ਬਣ ਗਏ, ਬਣਾਇਆ ਤਾਂ ਉਹਨੇ ਹੀ ਹੈ।
ਹਾਂ।
ਮਿਲੀ ਨਹੀਂ ਕੋਈ ਗੱਲ ਨਹੀਂ, ਪਰ ਰੁਜ਼ਗਾਰ ਤਾਂ ਉਹਨੇ ਦੇਤਾ ਨਾ ਲਿਖਣ ਦਾ।
ਰੁਜ਼ਗਾਰ ਤਾਂ ਪਹਿਲਾਂ ਦਾ ਹੀ ਸੀ।
ਅੱਧੇ ਅੱਧੇ ਇੰਨੇ ਇੰਨੇ ਵੱਡੇ ਸਟਾਰ ਤਾਂ ਉਹ ਬਣਾ ਕੇ ਚਲ ਗਈਆਂ ਵਿਚਾਰੀਆਂ, ਬਾਅਦ ਚ ਰੋਂਦੀਆਂ ਰਹਿ ਗਈਆਂ ਵੀ ਆਹ ਕੀ ਹੋ ਗਿਆ, ਬਟ ਬੰਦੇ ਹੀਰੋ ਬਣ ਗਏ। ਕਈ ਰਾਈਟਰ ਨੇ ਜਿਨ੍ਹਾਂ ਨੂੰ ਮਲੰਗ ਕਹਿ ਕੇ ਛੱਡ ਗਈਆਂ ਸੀ।
ਬਿਲਕੁਲ।
ਬਾਅਦ ਚ ਗਾਣਿਆਂ ਨੇ ਮਕਬੂਲ ਕੀਤਾ। ਹੋਰ ਕੀ ਕਹਿਣਾ ਚਾਹੁੰਦਾ
ਬਾਬੂ? ਅੱਧ ਬਹੁਤ ਸ਼ਾਇਰਾਂ ਨਾਲ ਐਂ ਹੀ ਹੁੰਦਾ ਗਾ। ਮਸ਼ੂਕਾਂ ਛੱਡ ਕੇ ਜਾਂਦੀਆਂ।
ਸ਼ਾਇਰ ਬਣਦਾ ਹੀ ਤਾਂ ਹੈ ਬੰਦਾ, ਹੁੰਦਾ ਨਹੀਂ ਹੈ।
ਹਾਂ, ਬਿਲਕੁਲ।
ਤੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ, ਮਾੜਾ ਜਿਹਾ ਸੁਨੇਹਾ ਕੋਈ ਤੁਹਾਡੇ ਵੱਲੋਂ?
ਦਰਸ਼ਕਾਂ ਨੂੰ ਕੀ ਸੁਨੇਹਾ ਦਈਏ?
ਫਿਰ ਵੀ ਇੰਨਾ ਪਿਆਰ ਤੁਹਾਨੂੰ ਪਹਿਲੇ ਇੰਟਰਵਿਊ 'ਚ ਪਈ ਹੈ, ਮੈਂ ਕਮੈਂਟ ਦੇਖੇ ਆ।
ਕਦਰ ਪਾਇਆ ਕਰੋ। ਹਾਂ, ਦਰਸ਼ਕਾਂ ਨੂੰ ਇਹੀ ਕਹਾਂਗੇ ਵੀ ਸਾਡੇ ਵਰਗਿਆਂ ਨੂੰ ਪਿਆਰ ਦਿਆ ਕਰੋ, ਕਦਰ ਕਰਿਆ ਕਰੋ।
ਪਿਆਰ ਦਿੱਤਾ ਤਾਂ 100 ਕਿਲੋਮੀਟਰ ਤੋਂ ਆ ਗਏ, ਮੇਰੀ ਕਿਹੜੀ ਭੂਆ ਰਹਿੰਦੀ ਇੱਥੇ।
ਇਹ ਤਾਂ ਗੱਲ ਹੈ। ਬਿਲਕੁਲ।
ਬਾਈ ਨਹੀਂ, ਸਹੀ ਲੱਗਿਆ। ਇੰਨੀ ਜੇ ਕਦਰ ਹੈ ਤਾਂ ਅਸੀਂ ਇੰਨੀ ਦੂਰੋਂ ਚੱਲ ਕੇ ਆਏ ਆ, ਨਹੀਂ ਤਾਂ ਅੱਜ ਕੱਲ੍ਹ ਤਾਂ ਲੋਕੀ ਭੂਆ ਦੇ ਨਹੀਂ ਜਾਂਦੇ।
ਨਹੀਂ ਜਾਂਦੇ।
ਕਿ ਸਹੀ ਗੱਲ ਹੈ?
ਨਹੀਂ, ਭੂਆ ਦੇ ਵੀ ਨਹੀਂ ਜਾਂਦੇ।
ਤੂੰ ਪਿਛਲੇ ਇੰਟਰਵਿਊ 'ਚ ਬੜੇ ਸੀਰੀਅਸ ਸੀ, ਮੈਂ ਕਿਹਾ ਹੱਸ ਲਿਆ ਕਰ ਥੋੜਾ ਜਿਹਾ।
ਨਹੀਂ ਨਹੀਂ, ਹੱਸਦੇ ਰਹਿੰਦੇ।
ਉਹ ਦਿਲ ਤਾਂ ਟੁੱਟਦੇ ਰਹਿੰਦੇ ਆ।
ਇਹ ਤਾਂ ਦਿਲ ਟੁੱਟੇ ਦਾ ਤਾਂ ਗਮ ਹੀ ਨਹੀਂ ਕੋਈ।
ਆ ਤੁਹਾਡੇ ਕੋਲ ਤਾਂ ਉਹ ਹੈਗਾ ਬੜਾ ਆ ਰੱਖਿਆ ਸੋਲੂਸ਼ਨ ਜਿਹਾ ਵੀ ਰੱਖਿਆ। ਇਹਦੇ ਨਾਲ ਜੁੜਦਾ ਕਿ ਨਹੀਂ ਜੁੜਦਾ?
ਨਹੀਂ, ਇਹਦੇ ਨਾਲ ਨਹੀਂ ਜੁੜਦੇ ਹੁੰਦੇ।
<laughs> ਨਹੀਂ ਜੁੜਦਾ। ਕੁਝ ਹੋਰ ਲਾਈਨ ਇੱਕ ਲਾਸਟ ਤੇ ਵਧੀਆ ਜਿਹੀ ਚੀਜ਼ ਸੁਣਾ ਦਿਓ।
ਹਾਂ,
ਜਿਹੜੀ ਤੁਹਾਡੇ ਦਿਲ ਦੇ ਕਰੀਬ ਹੋਵੇ, ਜਿਹੜੀ ਜਿਹੜੀ ਚੀਜ਼ ਤੁਹਾਡੇ ਦਿਲ ਦੇ ਕਰੀਬ ਹੋਵੇ।
ਮੇਰੇ ਦਿਲ ਦੇ ਕਰੀਬ ਹੈ ਜਿਹੜੀ? ਮੇਰੇ ਦਿਲ ਦੇ ਸਭ ਤੋਂ ਜ਼ਿਆਦਾ ਕਰੀਬ ਇਹੀ ਆ।
ਸੁਣਾਓ ਜੀ ਫਿਰ।
ਕੋਈ ਸ਼ਖਸ ਨਹੀਂ ਤੇਰੇ ਵਰਗਾ, ਕੁਝ ਚੀਜ਼ਾਂ ਤੇਰੇ ਵਰਗੀਆਂ ਨੇ। ਹਵਾਵਾਂ ਵਿੱਚ ਖਾਮੋਸ਼ੀ, ਕਣੀਆਂ ਦੇ ਵਿੱਚ ਖੁਸ਼ਕੀ। ਪਾਣੀ ਵਾਲੀ ਕਣੀ ਵਿੱਚ ਖੁਸ਼ਕੀ।
ਓਏ ਹੋਏ।
ਵੀ ਕੋਈ ਸ਼ਖਸ ਨਹੀਂ ਤੇਰੇ ਵਰਗਾ, ਕੁਝ ਚੀਜ਼ਾਂ ਤੇਰੇ ਵਰਗੀਆਂ ਨੇ। ਹਵਾਵਾਂ ਵਿੱਚ ਖਾਮੋਸ਼ੀ, ਕਣੀਆਂ ਦੇ ਵਿੱਚ ਖੁਸ਼ਕੀ, ਅਤੇ ਬਿਨਾਂ ਤਰੇੜ ਤੋਂ ਸਰਗੀ, ਇਹ ਸਭ ਕੁਛ ਨੇ ਤੇਰੇ ਵਰਗੇ ਤੇ ਤੂੰ ਇਹਨਾਂ ਵਰਗੀ।
ਹਾਏ ਹਾਏ ਹਾਏ।
ਵੀ ਕੋਈ ਸ਼ਖਸ ਨਹੀਂ ਤੇਰੇ ਵਰਗਾ, ਕੁਝ ਚੀਜ਼ਾਂ ਤੇਰੇ ਵਰਗੀਆਂ ਨੇ, ਹਵਾਵਾਂ ਵਿੱਚ ਖਾਮੋਸ਼ੀ, ਕਣੀਆਂ ਦੇ ਵਿੱਚ ਖੁਸ਼ਕੀ ਅਤੇ ਬਿਨਾਂ ਤਰੇਗ ਤੋਂ ਸਰਗੀ। ਇਹ ਸਭ ਕੁਝ ਨੇ ਤੇਰੇ ਵਰਗੇ ਤੇ ਤੂੰ ਇਹਨਾਂ ਵਰਗੀ। ਜਿਸ ਤਰ੍ਹਾਂ ਪੱਥਰ ਅੰਦਰ ਦਿਲ, ਵਿੱਚ ਕੰਡਿਆਂ ਖੁਸ਼ਬੋਈ।
ਜਿਸ ਤਰ੍ਹਾਂ ਪੱਥਰ ਅੰਦਰ
ਦਿਲ। ਜਿਸ ਤਰ੍ਹਾਂ ਪੱਥਰ ਅੰਦਰ ਦਿਲ, ਵਿੱਚ ਕੰਡਿਆਂ ਖੁਸ਼ਬੋਈ। ਰੁੱਖ ਜ਼ੁਲਫਾਂ ਵਾਂਗਰ ਜਿਸ ਤਰ੍ਹਾਂ ਵੇਲ, ਰੁੱਖਾਂ ਉੱਤੇ ਬਿਖਰੀ ਹੋਈ। ਜ਼ੁਲਫਾਂ ਵਾਂਗਰ ਜਿਸ ਤਰ੍ਹਾਂ ਵੇਲ, ਰੁੱਖਾਂ ਉੱਤੇ ਬਿਖਰੀ ਹੋਈ। ਜਿਵੇਂ ਪਾਣੀ ਉੱਤੇ ਪੱਬ ਚੱਲਣ, ਜਿੱਦਾਂ ਹੋਵੇ ਰੇਤ ਤੇ ਮਛਲੀ ਤਰਦੀ। ਇਹ ਸਭ ਕੁਛ ਨੇ ਤੇਰੇ ਵਰਗੇ ਤੇ ਤੂੰ ਇਹਨਾਂ ਵਰਗੀ।
ਵਾਹ ਜੀ, ਦੇਖੋ ਖੂਬਸੂਰਤੀ ਨੂੰ ਕਿੰਨਾ ਵਧੀਆ ਤਰੀਕੇ ਨਾਲ ਪਰੋਇਆ ਹੈ। ਸਾਰੀ ਖੂਬਸੂਰਤੀ ਉਧਰੋਂ ਲਈ ਫਿਰ ਇਹ ਵਾਲੀ?
ਨਹੀਂ, ਉਧਰੋਂ ਵੀ ਲਈ ਆ ਮਾੜੀ ਮੋਟੀ।
ਮਾੜੀ ਮੋਟੀ ਇਧਰੋਂ ਉਧਰੋਂ ਵੀ ਲੈ ਲਈ।
ਹੌਲੀ ਥੋੜੀ ਥੋੜੀ ਇਕੱਠੀ ਕੀਤੀ ਆ।
ਤੇ ਇੱਕ ਚੀਜ਼ ਹੋਰ, ਕਦੀ ਮਿਲਿਆ ਹੀ ਵੀ ਕਦੇ Kudrat tv ਵਾਲੇ ਵਰਿੰਦਰ ਨੂੰ ਮਿਲਾਂਗੇ ਐਵੇਂ ਬੈਠ ਕੇ?
ਨਹੀਂ ਨਹੀਂ, ਖੁਦ ਮੈਂ ਤਾਂ ਕਦੀ ਜ਼ਿੰਦਗੀ ਸੋਚੀ ਨਹੀਂ ਵੀ ਕਦੇ ਮੇਰਾ ਕੋਈ ਪੋਡਕਾਸਟ ਹੋਣਾ ਜਾਂ ਕੋਈ ਇੰਟਰਵਿਊ ਹੋਣਾ।
ਇੱਥੇ ਪਹਿਲਾ ਪੋਡਕਾਸਟ ਹੈ?
ਹਾਂ, ਇੱਥੇ ਹੀ ਹੋਇਆ।
ਇੱਥੇ ਪਹਿਲੀ ਇੰਟਰਵਿਊ ਹੈ ਨਾ ਤੁਹਾਡੀ?
ਦੁਕਾਨ।
ਖੁਸ਼ੀ ਹੋਈ ਅਸੀਂ ਆਏ?
ਬਹੁਤ ਜ਼ਿਆਦਾ। ਮੈਨੂੰ ਅੱਜ ਬਹੁਤ ਖੁਸ਼ੀ ਹੋਈ ਵੀ ਮੇਰਾ ਕਿੱਤਾ ਵੀ ਆ ਗਿਆ, ਮੇਰੀ ਥਾਂ ਵੀ ਆ ਗਈ, ਸਾਰੇ ਕੈਮਰੇ।
ਹਾਂ, ਇਹ ਜ਼ਰੂਰੀ ਸੀ ਇਹਦਾ ਪਹਿਲਾਂ ਲੋਕ ਮੰਨਦੇ ਨਹੀਂ ਸੀ ਵੀ ਸੋਹਣਾ ਸੁਨੱਖਾ ਮੁੰਡਾ ਯਾਰ, ਵੈਸੇ ਕਹਿਦਾ ਮੋਚੀ ਨਹੀਂ ਹੋ ਸਕਦਾ।
ਇਹ ਜ਼ਰੂਰੀ ਹੈ, ਬਹੁਤ ਜ਼ਰੂਰੀ। ਨਹੀਂ।
ਚਲੋ, ਬਾਈ ਦੇ ਨਾਲ ਮੁਲਾਕਾਤ, ਹਾਸੇ ਵੀ ਰਹੇ, ਮਜ਼ਾਕ ਤਾਂ। ਬਾਈ ਥੋੜਾ ਪਿਛਲੇ ਇੰਟਰਵਿਊ ਸੀਰੀਅਸ ਸੀ, ਮੈਂ ਕਿਹਾ ਥੋੜਾ ਜਿਹਾ ਬਾਈ ਨੂੰ ਹਸਾਉਣਾ ਵੀ ਚਾਹੀਦਾ ਤੇ ਬਾਈ ਦੇ ਪੈਰ ਵੀ ਆਪਾਂ ਕੱਢ ਲਏ ਨੇ ਵੀ ਬਾਈ ਕਿਉਂ ਲਿਖਦਾ, ਅੱਗੇ ਤੋਂ ਇਹ ਨਹੀਂ ਕਹੇਗਾ ਕਿ ਨਹੀਂ, ਇਹ ਇਕੱਲੀਆਂ ਕਿਤਾਬੀ ਗੱਲਾਂ ਨੇ। ਸ਼ਾਇਰੀ ਕਿਤਾਬੀ ਗੱਲਾਂ ਨਹੀਂ ਹੁੰਦੀ, ਇਹ ਬੀਤਿਆ ਹੰਡਿਆ ਹੁੰਦਾ ਹੈ। ਤੇ ਬਾਈ ਬਹੁਤ ਸੋਹਣਾ ਸੁਨੇਹਾ ਦੇ ਰਿਹਾ ਹੈ ਕਿ ਪਿਤਾ ਪੁਰਖੀ ਕੰਮ ਜਿਹੜਾ ਬਾਈ ਮੋਚੀ ਦਾ ਕੰਮ ਕਰਦਾ ਹੈ ਤੇ ਕੰਮ ਸਾਰਿਆਂ ਨੂੰ ਪਿਤਾ ਪੁਰਖੀ ਕਰਨਾ ਚਾਹੀਦਾ ਹੈ। ਮੈਂ ਤੁਹਾਡਾ ਦੋਸਤ ਵਰਿੰਦਰ, Kudrat tv ਤੋਂ। ਮਿਲਾਂਗੇ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।